ਇਹ ਸਾਡਾ ਅੱਡਾ ਹੈ।
ਅੱਛਾ।
ਜਿਵੇਂ ਬੱਸਾਂ ਆ ਕੇ ਨਹੀਂ ਖੜਦੀਆਂ।
ਅੱਜ ਤੁਸੀਂ ਇੱਥੇ ਤਾਈਓ ਖੜੇ ਹੋ ਆ ਕੇ।
ਇਹਦਾ ਡਿਫਾਲਟਰ ਹੋਈ ਬੈਠੇ ਆ।
ਇਹ ਆਜ਼ਾਦੀ ਹੈ ਬਿਨਾਂ ਫੋਨ ਤੋਂ।
ਹਾਂ,
11 ਵਾਲੀ ਚਾਹ ਪੀ ਕੇ ਆ ਕੇ 3 ਵਜੇ ਤੱਕ ਕੋਈ ਨਹੀਂ ਫੋਨ ਮਾਰਦਾ।
ਉਹ ਖੰਭੇ ਦੀ ਨਿਸ਼ਾਨੀ ਰੱਖਾਂਗੇ।
ਹੁਣ ਬਾਹਰ ਇਦਾਂ ਬੈਠਣੋਂ ਆਪਸ ਦੇ ਵਿੱਚ ਗੱਲਾਂ ਕਰਨੋਂ ਹਟ ਗਏ ਲੋਕ।
ਹਟ ਗਏ।
ਉਹ ਤਾਂ ਹਟ ਤਾਂ ਐਂ ਗਏ ਨਾ, ਜਿਵੇਂ ਭਰਾ ਭਰਾਵਾਂ ਦੀ ਬੰਨ ਹੀ ਹਟ ਗਈ।
ਇੱਕ ਮੋਬਾਈਲ ਆ ਗਏ। ਜ਼ਿਮੀਂਦਾਰ ਇੰਨਾ ਸੌਖਾ ਨਹੀਂ ਹੈਗਾ, ਮਤਲਬ ਕਮਾਈ ਇੰਨੀ ਸੌਖੀ ਹੋ ਨਹੀਂ ਸਕਦੀ ਜ਼ਿਮੀਂਦਾਰ ਨੂੰ ਜਿੰਨੀ ਮਤਲਬ ਆਪਾਂ
ਮਿਹਨਤ ਹੁੰਦੀ ਆ।
ਮਿਹਨਤ ਬਾਹਲੀ ਹੈ ਨਾ।
ਮਿਹਨਤ ਬਾਹਲੀ ਆ ਨਾ।
ਹਾਂ, ਆਪਾਂ ਕਹਿਣਾ ਵੀ ਰਾਜਸਥਾਨ ਦੇ ਵਿੱਚ ਪਾਣੀ ਨਹੀਂ ਹੈਗਾ ਜਾਂ ਉੱਥੇ ਬੋਰ ਨਹੀਂ ਔਖੇ ਆ ਜਾਂ ਕੁਝ ਵੀ ਆ, ਵੈਰਾਈਟੀਆਂ ਬਹੁਤ ਆ ਉੱਥੇ।
ਹਾਂ, ਉਹ ਆਪਣੇ ਸੌਖੇ ਨੇ।
ਉਹ ਮੁੱਲ ਨਹੀਂ ਲੈਂਦੇ, ਆਪਦਾ ਆਪ ਕਰਦੇ ਆ।
ਤੁਸੀਂ ਇਹ ਦੇਖੋ, ਸੌਂਫ, ਜੀਰਾ, ਦਾਲਾਂ, ਹਰ ਇੱਕ ਚੀਜ਼ ਪੈਦਾ ਕਰਦੇ ਆ, ਇੱਧਰ ਆਉਂਦੇ ਵੇਚਣ।
ਉਹ ਇੱਧਰ ਆਉਂਦੇ ਵੇਚਣ।
ਬਹਿਸ ਨਾ।
ਆਪਾਂ ਜਿਵੇਂ ਜ਼ਿਮੀਂਦਾਰ ਹੋ ਕੇ, ਕਿਸਾਨ ਹੋ ਕੇ, ਜਿਹੜੇ ਕਿ ਧਰਤੀ ਚੋਂ ਪੈਦਾ ਕਰ ਸਕਦਾ, ਉਹ ਉਹਦੇ ਤੋਂ ਲੈ ਕੇ ਆਉਂਦਾ ਦੁਕਾਨ ਵਾਲੇ ਤੋਂ ਜਾ ਕੇ।
ਦੁਕਾਨ ਵਾਲੇ ਤੋਂ।
ਕੁਛ ਤਾਂ ਅਸੀਂ ਵਡਿਆਈਆਂ 'ਚ ਹੀ ਆ ਗਏ ਵੀ ਸਾਡੇ 'ਚ ਨਾ ਵਡਿਆਈ ਜੱਟ 'ਚ ਵੱਧ ਆ, ਖੜਨ ਨੂੰ ਥਾਂ ਨਹੀਂ, ਸੰਦ ਵੱਡੇ ਲਈ ਤੁਰੇ ਆਉਂਦੇ ਆ।
ਹਾਂ, ਹੂੰ ਹੂੰ। ਹੋਰ ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਬੈਠੋ ਜੀ।
ਬੈਠੋ ਬੈਠੋ ਤੁਸੀਂ, ਕੋਈ ਨਹੀਂ।
ਉਹ ਨਹੀਂ, ਉਹ ਨਹੀਂ, ਅਸੀਂ ਉਹ ਮੈਂ ਕਿਹਾ ਨਹੀਂ, ਇੱਕੋ ਗੱਲ ਹੈ, ਤੁਸੀਂ ਲੈ
ਮੈਂ ਕਿਹਾ ਨਹੀਂ ਨਹੀਂ, ਮੈਂ ਇੱਥੇ ਬਹਿਣਾ, ਇੱਥੇ ਆਹ ਦੇਖੋ, ਆਹ ਦੇਖੋ।
ਕੋਈ ਨਹੀਂ, ਕੋਈ ਨਹੀਂ ਭਾਈ,
ਹੋਰ ਸੁਣਾਓ, ਵਧੀਆ?
ਠੀਕ ਹੈ ਜੀ।
ਅਸੀਂ ਮੈਂ ਕਿਹਾ ਇਧਰੋਂ ਕੋਟਸ਼ਮੀਰ ਪਿੰਡ ਆਪਣਾ ਨਾ ਇਹ।
ਹਾਂ ਹਾਂ।
ਹਾਂਜੀ ਹਾਂਜੀ,
ਹੂੰ। ਹੋਰ ਸੁਣਾਓ ਨਵੀਂ ਤਾਜੀ?
ਬਸ ਠੀਕ ਹੈ ਜੀ।
ਠੀਕ ਹੈ ਜੀ, ਵਧੀਆ।
ਬਸ ਟਾਈਮ ਪਾਸ।
ਬਾਪੂ ਤੁਸੀਂ ਉਰੇ ਆਓ, ਤੁਸੀਂ ਦੂਰ ਭਾਗੇ, ਤੁਸੀਂ ਵੀ ਆ ਜਾਓ ਉਰੇ, ਨਾਲੇ ਰਿਕਾਰਡਿੰਗ ਵਧੀਆ ਆ ਜਾਊਗੀ ਆਪਣੀ।
ਫੋਟੋ ਤੇ ਨਹੀਂ ਆਉਣੇ ਤੁਸੀਂ।
ਦੋ ਚਾਰ ਗੱਲਾਂ
ਉਹ ਵਿੱਚ ਨਹੀਂ ਨਾ ਆਉਣੇ, ਉਹ ਤਾਂ ਬੈਠੇ ਹੋ।
ਸਾਡੇ ਸੰਨ ਵੀ ਦੀ ਆ ਗਿਆ ਇਹਦਾ ਮੈਂ
ਸੰਨ ਵਿੱਚ ਦੀ ਆਈ ਜਾਂਦੇ। ਠੀਕ ਹੈ।
ਇਹ ਕਾਹਦਾ ਮੋਰਚਾ ਜੀ?
ਮੋਰਚਾ ਨਹੀਂ ਬਾਪੂ, ਆਪਾਂ ਨਾ ਜਿਵੇਂ ਪੰਜਾਬ ਦੇ ਪਿੰਡਾਂ 'ਚ ਤੁਰੇ ਫਿਰਦੇ ਰਹਿੰਦੇ ਹਾਂ ਨਾ, ਇਸ ਖਿੱਤੇ ਦੇ ਵਿੱਚ ਹੁਣ ਆਏ ਸੀਗੇ ਆਪਾਂ, ਕਿਉਂਕਿ ਇੱਥੇ ਫਸਲਾਂ ਫਸਲਾਂ ਬਹੁਤ ਖਰਾਬ ਹੋ ਗਈਆਂ ਪਿੱਛੇ ਜੇ, ਇੱਧਰ ਇੱਧਰ ਆਨੰਦਗੜ੍ਹ ਪਿੰਡ ਬਾਹਲਾ
ਹਾਂ, ਬੜਾ ਨੁਕਸਾਨ ਹੋਇਆ।
ਇੱਧਰ ਬਹੁਤ ਹੋਇਆ।
ਨੁਕਸਾਨ ਹੋ ਗਿਆ ਹਨਾ। ਅਸੀਂ ਆਏ ਮੋਹਾਲੀ ਤੋਂ। ਹਾਂਜੀ ਹਾਂਜੀ।
ਸਾਡੇ ਤਾਂ ਕੋਈ ਨੁਕਸਾਨ ਨਹੀਂ, ਰੰਗ ਲੱਗੇ ਪਏ ਆ।
ਹਾਂ
ਸਾਡੇ ਤਾਂ ਕੋਈ ਐਵੇਂ ਹੋਏ,
ਡੱਕਾ ਨਹੀਂ ਡਿੱਗਿਆ ਇੱਥੇ ਤਾਂ ਕੁਛ।
ਹਾਂ
ਸਾਡੇ ਤਾਂ ਬੇੜੇ ਪਾਰ ਨਾ
ਆ ਤਲਵੰਡੀ ਦੇ ਨੇੜੇ ਜਿਹੜਾ ਸੁੱਖ ਸਾਂਦ ਹੀ ਰਹਿੰਦੀ ਆ ਪਹਿਲਾਂ ਤੋਂ ਲਾ ਕੇ,
ਹਾਂ,
ਪਹਿਲਾਂ ਤੋਂ ਲੱਗ ਸਾਡੇ ਤਾਂ ਕਿਤੇ ਜਾਣਦੇ ਨਹੀਂ ਅਸੀਂ ਤਾਂ।
ਕਿਉਂ ਪੁੰਨ ਧਰਮ ਬਹੁਤ ਹੁੰਦਾ ਇੱਥੇ।
ਮਹਾਰਾਜ ਦੀ ਮਿਹਰ ਹੈ,
ਹਾਂ,
ਪਰਮਾਤਮਾ
ਗੁਰੂ ਗੋਬਿੰਦ ਪਾਤਸ਼ਾਹ ਦੀ।
ਇੱਕ ਅੱਧਾ ਭੋਗ ਰੋਜ਼ ਪੈਂਦਾ ਹੁਣ ਪਿੰਡ 'ਚ,
ਹਾਂ
ਮਹਾਰਾਜ ਦਾ ਖਾਟ ਵਾਲ ਖੁੱਲੇ ਹੀ ਰਹਿੰਦਾ ਕੋਈ ਨਾ ਕੋਈ।
ਪੁੰਨ ਧਰਮ ਜਾਂਦਾ। ਹਾਂ
ਹਾਂ, ਸਹੀ ਹੈ ਸਹੀ ਹੈ।
ਅਸੀਂ ਤਾਂ ਕਿਤੇ ਨਹੀਂ ਵੇਖਿਆ ਨਿਸ਼ਾਨ ਸਾਡੇ ਤਾਂ ਬਾਹ ਨਹੀਂ ਆਈ ਨਾ,
ਹੂੰ ਹੂੰ ਹੂੰ
ਇੱਧਰ ਹੀ ਟੱਪ ਟੁੱਪ ਗਈ।
ਹੂੰ।
ਆ ਮੈਂ ਲਾ ਦਿਆਂ, ਤੁਹਾਡੀ ਬਾਜ਼ ਜੀ ਆਈ ਚੱਲੂਗੀ। ਇਹ ਬਾਜ਼ ਵਾਲਾ ਬਾਪੂ, ਇਹਦੇ ਨਾਲ ਆਵਾਜ਼ ਜੀ ਚੰਗੀ ਆਉਂਦੀ ਹੈ, ਨਹੀਂ ਆਵਾਜ਼ ਹਿਲਦੀ ਰਹਿੰਦੀ।
ਕੋਈ ਨਹੀਂ,
ਹੋਰ ਸੁਣਾਓ ਫਿਰ, ਕੀ ਗੱਲਾਂ ਬਾਤਾਂ ਕਰੀ ਜਾਂਦੇ ਸੀ, ਸਾਨੂੰ ਵੀ ਸੁਣਾ ਦਿਓ।
ਅੱਜ ਤਾਂ ਗੱਲਾਂ ਬਾਤਾਂ ਇਹ ਕਰਦੇ ਜੀ।
ਬਸ ਟਾਈਮ ਝੱਟ ਪਾ ਲੈਂਦੇ ਇੱਥੇ ਬਹਿ
ਹਾਂਜੀ।
ਸਾਡੇ
ਕੇ ਬਿੰਦ।
ਹਾਂ।
ਜਿਹੜੀ ਸ਼ਾਮ ਲੜ ਪਈ ਜ਼ਮੀਨ ਪਈ ਸੀ, ਗੌਰਮੈਂਟ ਨੇ ਰੋਕ ਲਈ, ਹੁਣ ਮਿਣੀ ਜਾਂਦੇ ਨੇ ਦੋ 3-4 ਦਿਨ ਹੋ ਗਏ।
ਅੱਛਾ ਅੱਛਾ। ਹੂੰ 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 ਹੂੰ
ਵੀ ਹੁਣ ਜੇ ਮੇਰੇ ਇੱਥੇ ਮੇਰੇ ਬਾਣ ਦੇ ਵਿਚਾਲੇ ਪਈ ਆ, ਉਹ ਪਤਾ ਨਹੀਂ ਉਹ ਤਾਂ ਉੱਥੇ ਘੁੰਮੀ ਜਾਂਦਾ।
ਹੂੰ। ਅੱਛਾ, ਤਾਹਾਂ ਤੋਂ।
ਹਾਂ, ਹੁਣ ਉੱਥੇ ਗਾਨੇ
ਤੇ ਜੋ ਅੱਜ ਦਾ ਸਾਡੇ ਤੇ ਛੋਟਾ
ਅੱਛਾ।
ਬੁੱਝੀਆਂ ਗੁੱਡੀਆਂ ਦੇ।
ਫਿਰ ਉਹ ਨਿਸ਼ਾਨੀਆਂ ਲਾ ਕੇ
ਹੂੰ।
ਕੰਪਿਊਟਰ ਨਾ
ਹਾਂ, ਕੂਟ
ਅੱਛਾ
ਐਂ ਗੱਲਾਂ ਕਰਦੇ।
ਬਹੁਤ ਜ਼ਮੀਨ ਸਾਡੇ 112 13 ਕਿੱਲਾ
ਵੀ ਤਾਂ ਕੱਲਾ ਕੱਲਾ ਘਰ 10-10 ਕਿੱਲੇ ਰੋਕੀ ਬੈਠਾ ਸੀ,
ਅੱਛਾ।
ਇੱਕ ਇਹਨੇ ਰੁਕੀ ਬੈਠਾ।
ਉਹ ਸਭ ਕਢਾਈ ਜਾਂਦੇ ਹੁਣ।
ਹੂੰ। ਅੱਛਾ, ਜਿਹੜੀ ਸਰਕਾਰੀ ਜ਼ਮੀਨ ਰੋਕੀ ਸੀ ਜਿਨ੍ਹਾਂ ਨੇ।
ਹਾਂ ਹਾਂ,
ਹਾਂ,
ਨਹੀਂ, ਉਹ ਮਰਬੇ ਬੱਦੀ ਵੇਲੇ ਬਚਤ ਰਹਿ ਗਈ, ਬਚੀ
ਸ਼ਾਮ ਲੜ ਪਈ ਸੀ।
ਬਚਤ ਤਾਂ ਰਹੀਆਂ ਨਾ,
ਬਚੀ ਪੰਚਾਇਤ ਦੇ ਰਾਹ ਸੀ ਉਹ।
ਉਹ ਨਹੀਂ, ਉਹ ਬਚਤਾ ਅੱਡੇ ਦਾ ਸ਼ਾਮ ਲੜ ਸੀ।
ਨਹੀਂ ਆਹੋ, ਪੰਚਾਇਤ ਦੇ ਰਾਹ ਕਰੀ ਸੀ ਉਹ।
ਹੂੰ
ਪੰਚਾਇਤੀ ਰੱਖ ਦਿੱਤੇ ਨਹੀਂ ਸੀ ਪੰਚਾਇਤ ਨੂੰ, ਤੋਂ ਲੋਕ ਧੱਕੇ ਨਾਲ ਹੀ ਵਾਹ ਗਏ।
ਹੂੰ ਹੂੰ।
ਉਹ ਹੁਣ ਛਡਾਏ ਆ।
ਹੋਰ ਫਿਰ ਵੋਟਾਂ ਵਾਟਾਂ ਦਾ ਕੀ ਬਣਦਾ ਗਾਹਾਂ ਆਉਣ ਵਾਲੀਆਂ?
ਵੋਟਾਂ ਦਾ ਮਹਾਰਾਜ ਵੀ ਸਾਨੂੰ ਤਾਂ ਦੇਣਾ ਰੱਬ ਨੇ, ਕਿਸੇ ਕੋਲ ਕੀ ਪਿਆ। ਇਹ ਗੱਲ ਝੂਠੀ ਹੈ।
ਹਾਂ, ਇਹ ਤਾਂ ਹੈਗਾ। ਇਹ ਗੱਲ ਸਭ ਤੋਂ ਵੱਡੀ ਸਰਕਾਰ ਤਾਂ ਉਹੀ ਹੈ।
ਪਰਮਾਤਮਾ ਤੇ
ਤਾਂ ਵਾਲਾ
ਵੱਡਾ ਦਾਤਾ,
ਹਾਂ।
ਪਾਣੀ ਆ ਜੇ, ਚੰਗਾ ਮੀਂਹ ਪਾ ਦੇ, ਸਾਰਾ ਕੁਝ ਬੜੇ ਪਾਰ
ਹੂੰ ਹੂੰ
ਜੈ ਜੈਕਾਰ ਆ।
ਨਾਲ।
ਹੂੰ
ਹੁਣ ਕਿੱਥੇ ਆ ਮਾੜਾ ਕੰਮ ਹੋ ਗਿਆ, ਉਹਨਾਂ ਨੂੰ ਕੀ ਤਾਰੂਗਾ?
ਸੁੱਖ ਸ਼ਾਂਤੀ ਰੱਖੇ।
ਹੂੰ।
ਗੜੇ ਕਾਕੜੇ ਪੈ ਜੇ ਉੱਥੇ ਕੀ ਤਾਰੂਗਾ?
ਆ ਸਹੀ ਗੱਲ ਹੈ।
ਮਹਾਰਾਜ ਘਰੇ ਦੇਵੇ, ਘੱਟ ਦੇ ਦੇ ਮਦੀ ਰਜਾਊ ਤਾਂ ਉਹੀ।
ਹੂੰ ਹੂੰ। ਇਹ ਤਾਂ ਗੱਲ ਹੈ।
ਇਹ ਸਰਕਾਰਾਂ ਨੇ ਲਾਤੀ ਚਾਟ ਤੇ ਚਾਟ ਪਾਤੀ, ਸਾਰੇ ਉਹਨਾਂ ਹੀ ਕੰਮ ਕਰਕੇ ਉਹ ਰਾਜੀ ਨਹੀਂ।
ਹੂੰ ਹੂੰ।
ਮੇਰਾ ਆਹ ਬਣਾ ਦੇ, ਮੈਨੂੰ ਆਹ ਦੇ ਦੇ, ਆਹ ਦੇ ਦੇ।
ਸੜਕਾਂ ਤੇ ਜਾਵੇ ਇਹਦੇ ਇਕੱਠੇ ਹੋ ਕੇ,
<laughs>
ਉਹ ਕਿੰਨਾ ਚਿਰ ਖਪਾਉਣਗੇ?
ਹਾਂ।
ਹੁਣ ਸ਼ੇਰਾ ਤੂੰ ਤਾਂ ਹੋਣਾ ਹੀ ਨਹੀਂ।
ਹੂੰ
ਹੁਣ ਕਿਹੜੇ ਗੌਰਮੈਂਟ ਨੇ ਆਪਣੇ ਕਾਜੀ ਦਾ ਹੀ ਆ, ਆਪਾਂ ਧਰਨੇ ਲਾ ਲਏ, ਇਹਦੇ ਨਾਲ ਕਾਜੀ ਦਾ ਹੀ ਹੈਗੀ।
ਹੂੰ ਹੂੰ ਹੂੰ। ਇਹਦਾ ਫਿਰ ਬਾਪੂ ਕੀ ਹੱਲ ਹੋ ਸਕਦਾ? ਜਿਵੇਂ ਹੁਣ ਆਪਣੇ ਇਹ ਤਾਂ ਗੱਲ ਆਪਾਂ ਮੰਨਦੇ ਹਾਂ ਵੀ ਜਿਵੇਂ ਹੁਣ ਕਣਕ ਹੈ, ਆਪਣੇ ਝੋਨਾ ਹੈ, ਜ਼ਿਮੀਂਦਾਰ ਇੰਨਾ ਸੌਖਾ ਨਹੀਂ ਹੈਗਾ, ਮਤਲਬ ਕਮਾਈ ਇੰਨੀ ਸੌਖੀ ਹੋ ਨਹੀਂ ਸਕਦੀ ਜ਼ਿਮੀਂਦਾਰ ਨੂੰ ਜਿੰਨੀ ਮਤਲਬ ਆਪਾਂ ਚਾਹੁੰਦੇ ਹਾਂ।
ਮਿਹਨਤ ਹੁੰਦੀ ਆ,
ਹਾਂਜੀ।
ਮਿਹਨਤ ਬੜੀ ਹੈ ਨਾ।
ਮਿਹਨਤ ਵਾਲੀ ਆ ਨਾ।
ਹਾਂ।
ਫਿਰ ਸ਼ੇਰਾ ਉਹ ਤਾਂ ਸਰਕਾਰ ਹੀ ਸਮਝੇ ਫੇਰ ਆ ਕਿ ਗੱਲ ਝੂਠੀ ਆ।
ਹੂੰ ਹੂੰ
ਇਹ ਮਾਰ ਕੇ ਰਾਜੀ ਨਹੀਂ, ਸਿੱਖ ਨੂੰ ਤਾਂ ਵੇਚ ਕੇ ਰਾਜੀ, ਵੇਚ ਕੇ ਰਾਜੀ ਨਹੀਂ।
ਉਹ ਗਿਆਨੀ ਵਰਗੀ ਵਾਹੀ ਕਰਨੀ ਕੀ ਔਖਿਆ, ਲੋਕਾਂ ਨੂੰ ਵਾਹ ਪਿਆ ਤੂੰ ਹੀ ਮਰੀ ਜਾਂਦੇ ਕੀ ਲੋਕਾਂ ਨੂੰ ਵਾਹ ਵਿਹਲੇ ਆ ਹੁਣ ਯਾਰ,
ਹੂੰ। ਹਾਂਜੀ।
ਪਾਣੀ ਧਾਣੀ ਆਮ ਹੁਣ ਤਾਂ
ਟਰੈਕਟਰ ਲਾਈ ਜਾਂਦੇ ਨੇ ਬੱਗੇ, ਬੁੱਢੇ ਚੌਂਕਦੇ ਫਿਰਦੇ ਹਲਾ ਮਗਰ ਮੌਲੇ ਕੁੱਟਦੇ ਤੁਰੇ ਫਿਰਦੇ। ਹੁਣ ਸਰਦਾਰੀ ਆ ਬਾਹੀ, ਹੁਣ ਕੀ ਆ ਹਜੇ ਰੱਬ ਹੀ ਪਾਉਂਦੇ
ਇੱਕ ਕੋੜੇ ਨਾਲ
ਜਿਹਦੇ 1000 ਮਣ ਕਣਕ ਹੁੰਦੀ ਉਹ ਵੀ ਕਹਿੰਦਾ ਆਟਾ ਦਾਲ ਤੋਂ ਲੈਣਾ,
ਨਹੀਂ।
ਸਾਡੇ ਤਾਂ ਸ਼ੇਰਾ ਨਾ, ਸਾਡੇ ਤਾਂ ਭੈਣ ਦੇ 15-15 ਲੱਖ ਦੇ ਕੋਲ ਕੋਈ ਟਰੈਕਟਰ ਨਹੀਂ ਯਾਰ।
ਟਰੈਕਟਰ ਮਗਰ।
ਉਹ ਪਰ ਬਾਪੂ ਬਹੁਤ ਸਾਰੇ ਤਾਂ ਲਿਮਟਾਂ ਤੇ ਵੀ ਹੈ ਨਾ।
ਤੇ ਆਟਾ ਦਾਲ ਕੇ ਗੌਰਮੈਂਟ ਤੋਂ, ਆਟਾ ਦਾਲ ਗੌਰਮੈਂਟ ਤੋਂ।
ਉੱਤੇ ਲਿਮਟਾਂ ਭਰੀ ਜਾਂਦੇ, ਦਾਣੇ ਹੋਈ ਜਾਂਦੇ ਨੇ। ਕੋਈ ਐਂ ਵੀ ਹੋ ਹੁਣ ਤੇ ਮੈਂ ਟਰੈਕਟਰ ਲੈ ਲਿਆ, ਜੇ ਮੇਰੇ ਹੁਣ ਉਹ ਗੌਰਮੈਂਟ ਘਰੇ ਆਊ ਫੇਰ ਹੀ ਆ।
ਹੂੰ ਹੂੰ
ਜੇ ਮੈਂ ਪਹਿਲੇ ਹੀ ਸਟਿਆ ਘਰੇ, ਉਹ ਕੀ ਲੈਣਾ ਉਹਨੂੰ?
ਹੂੰ।
ਉਹ ਆਖਣੇ ਹੋਰ ਲੈ।
ਹਾਂ। ਹੂੰ ਹੂੰ
ਕੀ ਗੱਲ ਝੂਠੀ ਆ ਇਹ? ਜੇ ਕਮਾਈ ਕਰੇਗਾ ਸਭ ਕੁਝ ਦੇਊਗਾ।
ਹੂੰ। ਸਹੀ ਗੱਲ ਹੈ।
ਅਸੀਂ ਹੋ ਗਏ ਅਥਲੀ,
ਕੰਮ ਤਾਂ ਵੈਸੇ ਬਹੁਤ ਘੱਟ ਕਰਨ ਲੱਗ ਗਏ ਲੋਕ ਹਨਾ।
ਕਰਦੇ ਹੀ ਨਹੀਂ।
ਹੂੰ
ਇੱਕ ਕਿਹੜਾ ਭਗਤ ਮਾਨ ਹੈ, ਸਾਰਿਆਂ ਨੂੰ ਬੰਦਾ ਚੰਗਾ।
ਅੱਛਾ, ਕਿਵੇਂ ਵੀ?
ਸਾਡੀ ਖਾਤਰ। ਸਾਡੀ ਖਾਤਰ ਵੇਖ, ਰੇ ਸਾਨੂੰ ਆਮ ਮਿਲ ਗਈ।
ਹੂੰ। ਅੱਛਾ, ਕਿਵੇਂ?
ਰੇ।
ਬਿਜਲੀ ਆਮ ਹੈ,
ਅਰੇ
ਹਾਂ,
ਪੇਟੀਆਂ 'ਚ ਹਾਂ ਪਾਉਣ
ਅੱਛਾ।
ਇਹ ਮਿਲ ਗਈ।
ਨੂੰ ਅੱਗੇ ਮਿਲਦੀ ਨਹੀਂ ਸੀ
ਝੋਨਾ ਸਾਡਾ ਕਰਨੇ ਲੈ ਕੇ ਚੱਕ ਕੇ ਦੋ
ਅੱਛਾ।
ਤੇ ਲਾਈਟ ਆਮ ਆਈ ਹੈ,
ਨੰਬਰ ਆ।
ਹਾਂ ਹਾਂ।
ਲਾਈਟ ਵੇਖ ਲਾ, ਬੰਦ ਹੀ
ਚੱਲੀ ਵੀ ਜਾਂਦੀ
ਵਿਹਲੀ ਖੜੀ ਹੈ,
ਨਹੀਂ ਕਰਦਾ।
ਰਹਿੰਦੀ ਹੈ।
ਹਾਂ।
ਇਹ ਬੰਦ ਹੀ ਨਹੀਂ ਕਰਦਾ। ਤੇ ਕਦੋਂ ਇਹਨਾਂ ਦਾ ਰਾਜ ਸੀ ਬਾਦਲ ਦਾ ਤੇ ਰਾਜੇ ਦਾ, ਦੋ ਇਹਨਾਂ ਦਾ ਕੋਲਾ ਰਹਿ ਗਿਆ।
ਹੂੰ ਹੂੰ
ਮੁੱਕ ਗਿਆ
ਹੂੰ
ਤੇ ਅਸੀਂ ਜਾਂਦੇ ਹਾਂ ਮਾਸਟਰ ਚ, ਉੱਥੇ ਲਿਆਵੇਂ ਮੁੱਲ ਪਤਾ ਨਹੀਂ ਕਾ ਕਰੋੜ ਦਾ
ਕੋਲਾ ਮੁੱਕ ਗਿਆ।
ਹੂੰ
ਖਜ਼ਾਨਾ ਹੋਇਆ ਪਿਆ ਖਾਲੀ।
ਹੂੰ
ਇਹਨੇ ਵਿਚਾਰੇ ਨੇ ਕਦੇ ਖਾਲੀ ਨਹੀਂ ਆਖਿਆ, ਇਹ ਤਾਂ ਆਦਾ ਭਰਿਆ ਪਿਆ।
ਹੂੰ ਹੂੰ ਹੂੰ
ਫਿਰ ਆਪਾਂ ਨੂੰ ਚੰਗਾ ਹੀ ਆ ਚੰਗਾ। ਹੁਣ ਝੋਨਾ 4.5 ਮਣ ਹੋ ਗਿਆ, ਫਿਰ ਰੱਬ ਨੇ ਜਖਾਤਾ।
ਹੂੰ ਹੂੰ ਹੂੰ। ਸਹੀ ਹੈ।
ਇਹਨਾਂ ਦੋਨਾਂ ਨੇ ਖਾ ਕੇ ਠੱਗ ਕੇ ਜਦ ਮੁਲਕ ਨੂੰ
ਹੂੰ
ਚੱਲ ਮੈਂ ਮਿੱਟੀ
ਬਾਲ ਤੇ ਦੋਨੇ ਰਾਜਾ
ਹੂੰ
ਉਹ ਕਰਾਉਣੀ ਸੀ,
ਇਹਦਾ ਇੱਕੋ ਗੱਲ ਸੀ ਇਹਨਾਂ ਦੀ,
ਬਾਰੀ ਬੈਠਾ ਬੰਦੇ ਇਹਨਾਂ ਦੀ ਇੱਕੋ ਵਾਰ ਸੀ।
ਹਨਾ, ਛੱਤ ਤੇ ਪਾਉਣੀ
ਹੂੰ। ਸਹੀ ਗੱਲ।
ਹੋਰ ਕੀ। ਪਹਿਲਾਂ ਪਾਂਡੋ ਪਾਈ ਸੀ,
ਜਨਤਾ ਨੂੰ ਤਾਂ ਬੰਦਾ ਉਹ ਚੰਗਾ ਕਿਹੜਾ। ਇਹਨੇ ਇਹ ਗੱਲ ਕਰੀ ਸੀ ਵੀ ਮੈਂ ਜ਼ਿਮੀਂਦਾਰ ਨੂੰ ਰਾਤ ਨੂੰ ਪਾਣੀ ਲਾਉਣ ਦਾ ਤੇ ਨਾ ਹੀ ਲਾਉਣ ਦਾ,
ਹੂੰ ਹੂੰ
ਜਿਹੜੇ ਲਾਈਟ ਦੇਣੀ ਹੈ ਕਿ ਰਾਤ ਨੂੰ ਲੋੜ ਹੀ ਨਹੀਂ ਪੈਂਦੀ।
ਬੰਦ ਹੀ ਨਹੀਂ ਕਰਦਾ। ਹਾਂ,
ਹੂੰ। ਉਹਦਾ ਆਪਾਂ ਇੱਕ ਦੂਜੇ ਪਾਸੇ ਇਹ ਦੇਖਿਆ ਜਾਵੇ ਵੀ ਜਿਵੇਂ ਤੁਹਾਡੀ ਗੱਲ ਸਹੀ ਹੈ, ਪਰ ਜੇ ਲਾਈਟ ਆਪਣੇ ਜਿੰਨੀ ਜ਼ਿਆਦਾ ਆਉਂਦੀ ਹੈ ਝੋਨੇ 'ਚ ਆਪਾਂ ਮੋਟਰਾਂ ਬੰਦ ਹੀ ਨਹੀਂ ਕਰਦੇ।
ਤੇ ਫਿਰ ਜੇ ਗੱਲ ਸੁਣ, ਜੇ ਆਪਾਂ ਬੰਦ ਕਰੇ ਫਿਰ ਹੀ ਚਾਰ ਮਣ ਹੋਊਗਾ, ਸੁੱਕੇ 'ਚ ਕੀ ਹੋਊਗਾ?
ਨਹੀਂ, ਉਹ ਗੱਲ ਤੁਹਾਡੀ ਜਮਾ ਸਹੀ ਹੈ, ਪਰ ਉਹਦੇ ਨਾਲ ਪਾਣੀ ਵੀ ਆਪਣਾ ਖਰਾਬ ਹੋ ਰਿਹਾ।
ਹਾਂ ਹਾਂ, ਕਾਰ ਇਹ ਤਾਂ ਜੇ ਆਪਣੇ ਜਚਾਈ ਆ, ਹੁਣ ਤੂੰ ਫਸਲ ਥੇੜੀ ਆ, ਸਾਰਾ ਕੁਝ ਕੱਢਤਾ ਤੇ ਉੱਥੇ ਥੱਲੇ ਗਿਆ ਨਹੀਂ।
ਹਾਂਜੀ।
ਇਹਦਾ ਕੁਦਰਤ ਨੂੰ ਕੋਈ ਮਿਲਿਆ ਨਹੀਂ।
ਪਾਣੀ ਥੱਲੇ ਨਹੀਂ ਉਤਰਿਆ,
ਹਾਂ।
ਇਹਦੀ ਖੇਡਾਂ ਲੰਮੀਆਂ ਨੇ ਇਹਦੀਆਂ।
ਇਹ ਜਿਹੜੇ ਐਂ ਕਹਿੰਦੇ ਆ ਵੀ ਗੱਲਬਾਤ ਵੀ ਆਪਣਾ ਪਾਣੀ ਜਿਹੜਾ ਹੈਗਾ ਬਹੁਤ ਥੱਲੇ ਜਾ ਰਿਹਾ, ਕਿਉਂਕਿ ਮੈਂ ਦੇਖਿਆ ਬਹੁਤ ਸਾਰੇ ਜਗ੍ਹਾ ਤੇ 4-400, 5-5, 7-700 ਫੁੱਟ ਤੇ ਪਾਣੀ ਹੈਗਾ, ਉਹਦਾ ਕੀ ਹੈਗਾ?
ਆਹ ਬੋਰ ਸਾਡੇ ਲੱਗੇ ਨੂੰ ਹੋ ਗਏ 50 ਸਾਲ।
ਅੱਛਾ ਜੀ।
72 ਫੁੱਟ ਖੂਹ ਲਾਇਆ ਸੀ, ਖੂਹ ਲਾਇਆ, ਖੂਹ ਹਟਤਾ ਸੀ, ਹੁਣ 35 ਰਹਿ ਗਿਆ, ਉੱਤੇ ਆ ਗਿਆ।
ਠੀਕ ਹੈ। ਹਾਂਜੀ। ਉੱਤੇ ਆ ਗਿਆ ਪਾਣੀ। ਹੂੰ।
ਇਹਦੀ ਕੁਦਰਤ ਦਾ ਕੋਈ ਪਤਾ ਹੀ ਨਹੀਂ ਕੀ ਹੋਈ ਜਾਣਾ।
ਆ ਜਿਹੜਾ ਧਨੌਲੇ ਵਾਲਾ ਏਰੀਆ ਨਾ, ਉੱਥੇ ਡੂੰਘਾ ਵਗ ਗਿਆ, ਬਰਨਾਲਾ ਧਨੌਲਾ ਜਿਹੜਾ ਇਹ,
ਉਹ ਤਾਂ ਤੁਰਿਆ ਆਉਂਦਾ ਪਾਣੀ।
ਐ ਨੂੰ ਆਉਂਦਾ ਨਾ ਫਿਰ।
ਹਾਂਜੀ।
ਉਧਰ ਪਹਿਲਾਂ ਬੁੱਕਾਂ ਨਾਲ ਪੀਂਦੇ ਰਹੇ ਖੂਹਾਂ ਚੋਂ ਪਾਣੀ, ਮੈਂ ਆਪ ਦੇਖਿਆ ਉਧਰ ਜਾਂਦੇ ਹੁੰਦੇ ਸੀ ਅਸੀਂ।
ਹਾਂ।
ਮੇਰੇ ਨਾਨਕੀ ਸਧਾਣੀ ਉੱਤੇ ਸੀ, ਟੋਏ 'ਚ ਹੀ ਪਾਣੀ ਆ,
ਤੇ ਹੁਣ ਉਧਰ 250-300 ਤੇ ਵਗ ਗਿਆ,
ਹੂੰ।
ਇੱਕ ਸ਼ੇਰਾ ਗੱਲ ਹੋਰ ਆ,
ਦੋ ਦੋ ਮੋਟਰਾਂ ਇੱਕ ਬੋਰ 'ਚ ਹੈ।
ਹਾਂਜੀ ਬਾਪੂ।
ਕਿੱਥੇ ਗਮੀ ਆ ਉੱਥੇ ਸ਼ਾਦੀ ਵੀ ਹੋਣੀ ਆ।
ਹੂੰ।
ਇਹ ਤਾਂ ਪਰਮਾਤਮਾ ਦੀ ਕੀ ਗੱਲ ਝੂਠੀ ਆ।
ਹਾਂ, ਇਹ ਤਾਂ ਹੈ। ਹੂੰ
ਉਹਨਾਂ ਨੇ ਸਾਡੇ ਦੇ ਇੱਥੇ ਪਾਣੀ ਪੀਣ ਨੂੰ ਨਹੀਂ ਸੀ।
ਹੂੰ।
ਪਹਿਲਾ ਬੋਰ ਅਸੀਂ ਲਾਇਆ, ਤਿੰਨ ਚਾਰ ਬੋਰ ਲੱਗੇ ਸਾਰੇ ਪਿੰਡ 'ਚ ਹੀ।
ਅੱਛਾ। ਹੂੰ ਹੂੰ
ਤੇ ਇੱਥੇ ਭਾਵੇਂ ਦਾ ਸਾਰਾ ਪਿੰਡ ਪਾਣੀ ਪੀ ਕੇ ਜਾਂਦਾ, ਕੋਈ ਅੰਤ ਹੀ ਨਹੀਂ ਸੀ ਆ ਕੇ।
ਪਸ਼ੂ ਪਾਣੀ ਪੀਂਦੇ ਸੀ, ਨਾਲੇ ਥਾਲੀ ਦੋ ਡੱਗੀਆਂ ਹੁੰਦੀਆਂ ਸੀ।
ਹੂੰ
ਇਹ ਤਾਂ ਆਪਣੇ ਜਚਾਈ ਆ, ਪਹਿਲਾਂ ਤੂੰ ਹੁਣ ਜਚਾਈ ਆ, ਉਹ ਇੱਥੇ ਕੋਈ ਦੁਨੀਆ ਕੁੱਟ ਵੀ ਨਾ ਦੇਵੇ।
ਹੂੰ। <laughs>
800 ਕਣਕ ਘਟਾਤੀ, 800 ਕਣਕ ਘਟਾਤੀ
ਅੱਛਾ।
ਲੈ ਕਣਕ ਦਾ ਭਾਅ ਵਧਿਆ ਐਤਕੀ,
ਤੇ ਨਾ 150 ਵਧਾ ਕੇ ਤੇ ਘਟਾਊ ਕਿਵੇਂ?
ਹਾਂ ਹਾਂ।
ਘਟਾਏ
ਅੱਗੇ ਮੋਦੀ ਨੇ ਘਟਾਤੀ 800 ਤਾਂ ਜਾਂਦੇ
ਹਾਂ।
ਸਤਿ ਸ੍ਰੀ ਅਕਾਲ ਜੀ, ਆਓ ਪ੍ਰਧਾਨ ਜੀ।
ਧਰਨੇ ਨੂੰ।
ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਇਹ ਤਾਂ
ਆ ਜਾਓ, ਆ ਜਾਓ, ਬਹਿ ਜਾਓ, ਕਰਦੇ ਗੱਲਾਂ ਬਾਤਾਂ।
ਇਹ ਮੋਦੀ ਨੂੰ ਘੇਰਨਾ ਕਹਿੰਦੇ
ਨਹੀਂ, ਉਹ ਤਾਂ ਇੱਕ ਜਵਾਨ ਨਾ ਕਰਕੇ ਉਹ ਘਟਾਊ ਕਿਵੇਂ?
ਹਾਂ।
ਨਹੀਂ, ਨਾਲੇ
ਜਿਵੇਂ ਜੇ ਆਪਣੀ ਕਣਕ ਘਟਾਤੀ ਫਿਰ ਸਮਾਰਾ ਸਮਾਨ ਹੀ ਘਟ ਜੂ।
ਹੂੰ ਹੂੰ
ਹੁਣ ਅਸੀਂ ਆਹ ਖੂਹ ਲਾਇਆ,
ਆਪਾਂ ਨੂੰ ਮਾਲ ਵੀ ਇਕੱਠੇ।
ਹੂੰ ਹੂੰ
26 ਰੁਪਏ ਦਾ ਕਣਕ ਸੀ, 26 ਰੁਪਏ ਕਣਕ ਵੇਚੀ ਅਸੀਂ, 26 ਰੁਪਏ ਹਜ਼ਾਰ ਲੀਟਰ ਸੀ, 26 ਤੇ 12 ਰੁਪਏ ਮਸਾਲਾ ਸੀ, ਫੱਤੇ ਲਈ 100 ਬੋਰੀ।
ਹੂੰ ਹੂੰ। ਅੱਛਾ।
ਹਾਂ, ਹੁਣ 400 ਤੇ ਆ।
ਹੁਣ 400 ਤੇ ਆ।
ਹੂੰ
ਰੇਟ ਤਾਂ ਉਵੇਂ ਵਧੀ ਜਾਂਦਾ ਹੈ,
ਤੇ ਫਿਰ ਆਪਾਂ ਨੂੰ ਰੇਟ ਤਾਂ ਉਹੀ ਚੰਗਾ ਸੀ।
ਹੂੰ
ਉਵੇਂ ਪੈਲੀ ਵੱਧਦੀ, ਉਵੇਂ ਦੂਜੇ ਰੇਟ ਵੱਧ ਜਾਂਦੇ ਆ।
ਹਾਂ, ਕਾਹਨੂੰ ਤਾਂ ਇਹ ਕਿਹੜੇ ਮੂਹਰੇ ਠੱਗ ਨੂੰ ਵਧਾਈ ਜਾਂਦੇ ਨੇ, ਆਪਾਂ ਐਂ ਕਰ ਦਿਆਂਗੇ, ਚੱਕ ਦਿਆਂਗੇ। ਫਿਰ ਗੱਲ ਹੋਰ ਤੂੰ ਤਾਂ ਕਰ ਸ਼ੇਰਾ, ਉਹ ਆ ਵੀ ਨਹੀਂ ਦੇ ਕਿਹੜੇ ਮੂਹਰਲੇ ਲੀਡਰ ਕੋਈ ਮਰਿਆ ਆ?
ਹੂੰ
ਮੇਰੇ ਅੱਗੇ ਨੰਗ ਮਰੀ ਜਾਂਦੇ ਮੂਹਰੇ, ਉਹ ਮੁੰਡਾ ਮਾਰਤੇ ਆ, ਮੂਹਰੇ ਕਿਉਂ ਨਹੀਂ ਜਾਂਦੇ?
ਹੂੰ ਹੂੰ।
ਆਪ ਤੈਨੂੰ ਪਤਾ
ਬੱਲੋ ਵਾਲਾ ਮੁੰਡਾ ਉਹ ਜਵਾਕ ਮਰਵਾਤਾ ਇਹਨਾਂ ਨੇ।
ਹਾਂਜੀ ਹਾਂਜੀ। ਹੂੰ
ਹਾਈ ਕੋਰਟ ਨੇ ਦੱਸਤਾ ਹੁਣ ਵੀ ਤੁਸੀਂ ਆਪ ਕਿਉਂ ਨਹੀਂ ਆਉਂਦੇ ਮੂਹਰੇ, ਇਹ ਜਵਾਕਾਂ ਨੂੰ ਮਰਵਾਈ ਜਾਂਦੇ।
ਹੂੰ ਹੂੰ ਹੂੰ
ਹੁਣ ਆਹ ਮੁੰਡਾ ਇਹਨੂੰ ਅਸੀਂ ਪੇਕ ਦੇਤਾ ਹੱਥ ਨੇ, ਇਹ ਮੂਹਰੇ
ਹੂੰ ਹੂੰ
ਇਹ ਭੱਜ ਕੇ ਜਾ ਚਿੰਬੜੂ
ਨੱਚੂਗਾ, ਨੂੰ ਐਂ ਕਰੂ।
ਹੂੰ
ਤੇ ਅਸੀਂ ਤਾਂ ਬੋਲਦੇ ਨੀ ਵੀ ਮਾਰਾ ਪ੍ਰਸ਼ਾਦੇ ਲੈਣੇ, ਤੁਸੀਂ ਇੱਧਰ ਬੈਠੋ, ਅਸੀਂ ਇੱਧਰ ਬੈਠੇ, ਉਹ ਕਿਉਂ ਗੋਲੀ ਚਲਾਉਣਗੇ?
ਹੂੰ ਹੂੰ। ਪਰ ਚਲੋ ਇਹ ਗੱਲਾਂ ਤੁਹਾਡੇ ਨਾਲ ਮੈਂ ਸਹਿਮਤ ਹਾਂ, ਤੁਹਾਡੀ ਗੱਲ ਠੀਕ ਹੈ, ਪਰ ਗੋਲੀ ਚਲਾਉਣਾ ਵੀ ਮਾੜੀ ਗੱਲ ਹੈ।
ਮਾੜੀ ਚਿੰਬੜਦੇ ਜਾ ਕੇ ਫਿਰ ਜਿਹੜੇ ਤੇਰਾ ਝੋਲਾ ਲਾਈਏ ਤੂੰ ਮਾਰੇ ਗਏ ਸਾਡੇ।
ਨਹੀਂ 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 ਨਹੀਂ, ਮੈਂ ਤਾਂ ਉਹ ਗੱਲ ਹੋਰ ਹੈ, ਸਰਕਾਰ ਗੱਲ ਹੋਰ ਹੈ।
ਹਾਂ, ਉਹ ਤਾਂ ਠੀਕ ਹੈ।
ਜੇ ਹੁਣ ਮੰਨ ਲਓ ਦੋ ਜਣੇ ਇੱਥੇ ਆਪਸ ਦੇ ਵਿੱਚ ਜਫੋ ਜਫੀ ਹੋ ਗਏ, ਉਹਨੇ ਉਹਦੇ ਮਾਰਿਆ, ਉਹ ਗੱਲ ਵੱਖਰੀ ਹੈ।
ਉਹ ਮੇਰੇ ਹਾਂ,
ਨਹੀਂ, ਉਹ ਸ਼ੇਰਾ ਉਹ
ਹਾਂਜੀ।
ਉਹਨੇ ਵੀ ਆਪਣੇ ਵਰਗੇ ਛੱਡ ਛੱਡੇ ਪੂਰੇ ਉਹੀ ਮਾਰਦੇ ਚਲਾਉਂਦੇ
ਕੀ ਤਾਂ ਕੀ ਗੱਲ ਹੋਊ ਵਿੱਚੋਂ,
ਅੱਛਾ।
ਤਾਂ
ਕੀ ਤਾਂ ਵਿੱਚੋਂ ਹੀ ਨਾ ਮਾਰਤਾ ਹੋਵੇ। ਇਹ ਵੀ ਤੂੰ
ਇਕੱਠ ਜੇ ਗੜਬੜੇ ਜਾ ਆਪਸ ਦੀ
ਨਹੀਂ, ਉਹ ਤਾਂ ਜਦੋਂ ਉਹਨਾਂ ਰਿਪੋਰਟ ਆਈ ਹੈ ਤੇ ਉਹਦੇ ਚ ਲਿਖਿਆ ਵੀ ਗੋਲੀ ਵੱਜੀ ਮੁੰਡੇ ਦੀ।
ਆ ਵੱਜੀ ਤਾਂ ਗੋਲੀ ਆ ਵੀ ਕੀ ਤਾਂ ਪਰਮਾਤਮਾ ਨੇ ਕੀ
ਹਾਂਜੀ।
ਵਿੱਚ ਤਾਂ ਪਹਿਲਾਂ ਕਹਿ ਕਿ
ਭਾਣਾ ਕੀਤਾ,
ਅੱਛਾ।
ਪਿਸਤੌਲ ਦਾ ਰੌਂਦ ਵੱਜਿਆ, ਪਿਸਤੌਲ ਕੇ ਏਡੀ ਦੂਰ
ਪਰਮਾਤਮਾ ਦਾ।
ਤੇ ਉਹ ਜਿਹੜੇ ਧੂਏ ਵਾਲੇ ਸੀਗੇ ਉਹ?
ਆਉਂਦਾ ਨਹੀਂ ਉੱਥੋਂ।
ਹਾਂ ਹਾਂ, ਕੀ ਤਾਂ ਕੀ ਬਣਿਆ ਕੰਮ।
ਨਹੀਂ, ਮੈਂ ਕਿਹਾ ਧੂਏ ਵਾਲੇ ਵੀ ਉਹ ਸਾਈਡ ਤੇ।
ਹਾਂ,
ਅੱਛਾ, ਚਲੋ ਉਹ ਤਾਂ ਗੱਲਾਂ ਵੱਖਰੀਆਂ।
ਧੂਏ ਵਾਲੇ ਤਾਂ ਬਹੁਤ ਵੱਜਿਆ ਉੱਥੇ।
ਹੂੰ। ਉਹ ਤਾਂ ਚਲੋ ਕਿਸੇ ਅਸਲ 'ਚ ਗੱਲ ਹਰੇਕ ਵੱਖੋ ਵੱਖਰੀ ਆਪੋ ਆਪਣੀ ਸੋਚ ਹੈ। ਕਈ ਵਾਰ ਕੋਈ ਪੰਜਾਬ ਦੇ ਹਿੱਤ ਦੀ ਕਿਵੇਂ ਗੱਲ ਕਰੀ ਜਾਂਦਾ, ਕੋਈ ਕਿਵੇਂ ਗੱਲ ਕਰੀ ਜਾਂਦਾ, ਹਨਾ, ਅੱਡੋ ਅੱਡੀ ਗੱਲ।
ਕੋਈ ਤਾਂ ਹਵਾ ਇਧਰੋਂ ਆਈਂਦੀ, ਕਿਤੇ ਇਧਰੋਂ, ਕਿਤੇ ਇਧਰੋਂ।
<laughs> ਸਹੀ ਗੱਲ ਹੈ।
ਇਹ ਤਾਂ ਕਹਿੰਦੇ ਰੱਬ ਤੋਂ ਤਾਂ ਕੋਈ ਮੰਗਦਾ ਨਹੀਂ।
ਹੂੰ।
ਨਾਲੇ ਗੌਰਮੈਂਟ ਨਾਲ ਆਪਾਂ ਜਿੱਤ ਨਹੀਂ ਨਾ ਸਕਦੇ ਉਹਨੂੰ।
ਗਵਰਨਮੈਂਟ ਨੂੰ ਨਹੀਂ, ਗਵਰਨਮੈਂਟ ਨੂੰ ਕਿਉਂ ਨਹੀਂ ਜਿੱਤ ਸਕਦੇ ਬਾਪੂ?
ਹਾਂ, ਉਹ ਐਡਾ ਇੱਕ ਹੀ ਨਹੀਂ ਬਣਦਾ ਆਪਣਾ।
ਹਾਂ, ਇੱਕ ਤਾਂ ਹੋਣਾ ਚਾਹੀਦਾ ਨਾ ਫਿਰ।
ਫਿਰ
ਹਾਂ,
ਨਹੀਂ, ਗੱਲ ਸੁਣ ਸ਼ੇਰਾ,
ਆਪਾਂ ਇਹ ਨਹੀਂ ਕਹਿ ਸਕਦੇ ਗਵਰਨਮੈਂਟ ਨੂੰ ਨਹੀਂ ਜਿੱਤ ਸਕਦੇ,
ਨਹੀਂ ਉਹਦਾ ਫਿਰ ਸਾਰਾ ਮੁਲਕ ਤੁਰਦੇ ਨਹੀਂ ਆਪਾਂ।
ਨਹੀਂ ਤੂੰ ਗੱਲ ਸੁਣ ਸ਼ੇਰਾ, ਨਹੀਂ ਨਹੀਂ,
ਗਵਰਨਮੈਂਟ ਆਪੇ ਜਿਤਾਈ ਹੈ।
ਉਹ ਆਪਾਂ ਨੂੰ ਉਹ ਮੂਹਰਲਿਆਂ ਨੂੰ ਗੱਟਾ ਦੇ ਦਿੰਦੇ, ਉਹ ਮੁੜਿਆ ਆਉਂਦੇ, ਆਪਾਂ ਕਿੱਥੋਂ
ਸਾਰ ਬੈਠੇ ਉੱਥੇ ਬੈਠੇ ਸੀ,
ਹਾਂਜੀ।
ਜਿੱਤਾਂਗੇ?
ਖੋਆ ਕੱਢ ਕੇ ਉਹਨੂੰ ਦਿੰਦੇ ਤੇ ਸਾਰਾ ਸਮਾਨ ਕੁੱਲ, ਤੇ ਕਦੋਂ ਕੰਮ ਬਣ ਤੇ ਲੈ ਕੇ ਪੈਸੇ ਘਰੇ ਆ ਭੱਜੇ।
ਹੂੰ
ਜੇ ਉਦੋਂ 20 ਦਿਨ ਬੈਠੇ ਰਹਿੰਦੇ,
ਉਹ ਮਰਦੇ ਨਾ ਉਦੋਂ।
ਹੂੰ ਹੂੰ।
ਮੋਰਚਾ ਸ਼ੁਰੂ ਹੋ ਹੀ ਜਾਂਦਾ।
ਉਹ ਤੂੰ ਮਰੀ ਨਾ ਮੋਰ ਕਿਹੜੇ ਤੂੰ ਉੱਥੇ ਦੇ ਗਏ ਆ ਬੰਦਾ ਕੋਈ ਨਹੀਂ ਭਾਵੇਂ ਦੀ ਦਿੰਦਾ ਨਹੀਂ ਕੋਈ ਮਰੀ ਜਾਂਦਾ ਮਰੀਆ ਸਾਰੇ
ਤੇ ਹੋਰ ਤੇ ਗਏ ਨਾ ਉਹ, ਨਾ ਗਏ ਨਾ ਉਹ। ਹਾਂ
ਹੁਣ ਇਹ ਇਕੱਲੇ ਇਕੱਲੇ ਉੱਠ ਕੇ ਤੁਰ ਗਏ, ਲੋਕ ਤਾਂ ਗਏ ਨਹੀਂ ਮਗਰ।
ਹਾਂ, ਡੋਡੀ
ਹੂੰ। ਇਧਰ ਬਾਪੂ ਜ਼ਿਆਦਾਤਰ ਆਪਣੇ ਕਣਕ ਝੋਨਾ ਹੀ ਲੱਗਦਾ ਜਾਂ ਕੋਈ ਹੋਰ ਵੀ ਫਸਲ ਲਾਉਂਦੇ ਬੰਦੇ?
ਕਣਕ ਝੋਨਾ ਦੋਨੇ ਚੀਜ਼ਾਂ ਦੀ
ਅੱਛਾ ਅੱਛਾ।
ਹੋਰ ਬਾਤ ਤਾਂ ਬੀਜ ਦੇ ਸਰੋਂ ਦਾ ਕਿਆ, ਇੱਕ ਅੱਧਾ ਭਾਵੇਂ ਬੀਜ ਲਿਆ, ਉਹ ਅਸੀਂ ਨਹੀਂ ਆਮ।
ਹੂੰ, ਕੋਈ ਦਾਲਾਂ ਦੂਲਾਂ?
ਨਾ।
ਕਮਾਲ ਹੈ ਵੈਸੇ, ਆਪਣੇ ਲੋਕ ਇਧਰੋਂ ਜਮਾਂ ਹੀ ਖਤਮ ਹੀ ਹੋ ਗਏ ਹਨਾ।
ਇਹ ਕੰਮ ਛੱਡ ਦੇ ਗਏ ਨਾ, ਨਿੱਕੇ
ਹਾਂ,
ਕੋਈ ਗੁੜ ਦਾ ਨਹੀਂ ਸ਼ੇਰਾ, ਕਣਕ ਕਿਹੜੀ ਸਬਜ਼ੀ ਆ ਬੰਦਾ
ਸਮਾਨ ਤੇ ਕੰਮ ਕਰਨਾ ਪੈਂਦਾ।
ਤੁਸੀਂ ਇਹ ਦੇਖੋ ਵੀ ਆਪਾਂ ਜਿਵੇਂ ਜ਼ਿਮੀਂਦਾਰ ਹੋ ਕੇ, ਕਿਸਾਨ ਹੋ ਕੇ, ਜਿਹੜੇ ਕਿ ਧਰਤੀ ਚੋਂ ਪੈਦਾ ਕਰ ਸਕਦਾ, ਉਹ ਉਹਦੇ ਤੋਂ ਲੈ ਕੇ ਆਉਂਦਾ ਦੁਕਾਨ ਵਾਲੇ ਤੋਂ ਜਾ ਕੇ।
ਇਹ ਮਸ਼ੀਨ ਦਾ
ਦੁਕਾਨ ਵਾਲੇ ਤੋਂ
ਹਾਂ
ਇਹ ਬਾਪੂ ਇਹ ਗਲਤ ਨਹੀਂ ਹੋ ਗਿਆ ਕੰਮ? ਉਲਟ ਨਹੀਂ ਚੱਲ ਪਿਆ ਕੰਮ?
ਹੈ ਤਾਂ ਗਲਤ।
ਕੋਈ ਸ਼ੇਰਾ ਕੰਮ ਕਰਕੇ ਰਾਜੀ ਨਾ।
ਹੂੰ
ਮਸ਼ੀਨ ਵਾਲਾ ਕੰਮ ਹੀ ਭਾਲਦਾ, ਆਪੇ ਵੱਡੇ ਕੱਢੇ।
ਹੂੰ।
ਉਹ ਪਰਸੋਂ Bathinda ਏ ਗਏ ਸੀ ਅਸੀਂ, ਤੇ ਉਹ ਵਿਚਾਰਾ ਸੀਗਾ ਰਾਜਸਥਾਨ ਦਾ, ਉਹਦਾ ਬਾਈ ਸਿਰਿਆ ਮੇਰੇ ਕਿੱਲਾ ਬਾਗ ਦਾ ਸੀ, ਕਿੱਲਾ ਬਾਗ ਦਾ 6 ਰੁਪਏ ਲੱਗੇ ਸੰਗਤਰਿਆ ਦਾ।
ਅੱਛਾ ਜੀ। ਹੂੰ। ਸੰਤਰੇ।
ਹਾਂ, 6 ਰੁਪਏ ਲੈ ਕੀ ਉਹਦੇ ਨਾਲ ਬਣੂਗਾ ਉਹਦਾ?
ਹੂੰ ਹੂੰ।
ਲੈਣ ਵਾਲਾ 25 ਵੇਚ ਗਿਆ,
ਜਿਹਨੇ ਲਾਏ ਨਹੀਂ,
ਜਿਹਨੇ ਲਏ ਨਾ ਉਹ 25
ਅੱਛਾ,
ਰੇਹੜੀ ਵਾਲੇ ਨੇ।
ਵੇਚ ਗਿਆ।
ਹਾਂ, ਇਹ 40 40 ਵਿੱਚ ਵਿਕਦੇ ਆ ਚੰਡੀਗੜ੍ਹ ਮੁਹਾਲੀ ਤੱਕ, 40 50 ਤੱਕ।
ਹਾਂ
ਤੇ ਫੇਰ
ਹੂੰ, ਇਹ ਤਾਂ ਗੱਲ ਹੈ। ਨਹੀਂ, ਉਹ ਵੀ ਗੱਲ ਇਦਾਂ ਨਾ ਬਾਪੂ, ਜਿਹੜੀ ਚੀਜ਼ ਦੇ ਆਪਾਂ ਮਗਰ ਪੈ ਜਾਈਏ ਫਿਰ ਉਹਦੇ ਮਗਰ ਹੀ ਪੈ ਜਾਂਦੇ ਆ ਨਾ।
ਹਾਂ,
ਹਾਂ, ਇਹ ਤਾਂ ਇੱਕੇ ਇੱਕੇ ਚੀਜ਼ ਪਏ,
ਇੱਕ ਚੀਜ਼ ਦੇ ਮਗਰ ਸਾਰੀਆਂ ਹੀ ਚਾਹੀਦੀਆਂ। ਹੁਣ ਰਸੋਈ ਦੇ ਵਿੱਚ ਇਕੱਲੇ ਨਾ ਤਾਂ ਸੰਤਰੇ ਹੁੰਦੇ ਆ, ਨਾ ਇਕੱਲੀ ਕਣਕ ਤੇ ਨਾ ਚੌਲ, ਹੋਰ ਬਥੇਰਾ ਕੁਛ ਹੁੰਦਾ।
ਨਾ ਸਮਾਨ ਸਾਰਾ ਰਲ ਪੈਂਦਾ।
ਸਰੋਂ ਬੀਜੇ, ਛੋਲੇ ਬੀਜੇ, ਸਭ ਕੁਛ ਹੋ ਜਾਊਗਾ।
ਮੈਂ ਰਾਜਸਥਾਨ ਜਾ ਕੇ ਆਇਆ ਪਿੱਛੇ ਜੇ, ਆਪਾਂ ਕਹਿੰਦੇ ਵੀ ਰਾਜਸਥਾਨ ਦੇ ਵਿੱਚ ਪਾਣੀ ਨਹੀਂ ਹੈਗਾ ਜਾਂ ਉੱਥੇ ਬੋਰ ਨਹੀਂ ਔਖੇ ਆ ਜਾਂ ਕੁਛ ਵੀ ਆ, ਵਰਾਇਟੀਆਂ ਬਹੁਤ ਆ ਉੱਥੇ ਐਡੀ।
ਹਾਂ, ਉਹ ਆਪਣੇ ਸੌਖੇ ਨੇ
ਉਹ ਮੁੱਲ ਨਹੀਂ ਲੈਂਦੇ, ਆਪਦਾ ਆਪ ਕਰਦੇ ਆ।
ਤੁਸੀਂ ਇਹ ਦੇਖੋ, ਸੌਂਫ, ਜੀਰਾ, ਦਾਲਾਂ, ਹਰ ਇੱਕ ਚੀਜ਼ ਪੈਦਾ ਕਰਦੇ ਆ।
ਉਹ ਇੱਧਰ ਆਉਂਦੇ ਵੇਚਣ।
ਇੱਧਰ ਆਉਂਦੇ ਵੇਚਣ।
ਬਹਿ ਨਾ
ਬੈਠੋ ਬੈਠੋ ਜੀ, ਬੈਠੋ। ਆਪਣੇ ਕੋਲੇ ਸਹੂਲਤਾਂ ਬਹੁਤ ਆ। ਹੁਣ ਤੁਸੀਂ ਲਾਈਟ ਦੀ ਗੱਲ ਕਰੀ ਜਾਂਦੇ ਹੋ, ਲਾਈਟ ਆਪਣੇ ਕੋਲੇ ਹੈਗੀ ਆ, ਫਿਰ ਵੀ ਆਪਾਂ ਇਹਦੇ ਤੋਂ ਬਾਹਰ ਕੋਈ ਹੋਰ।
ਬੇਅੰਤ ਕੋਈ ਮੁੰਡੇ ਕੰਮ ਕਰਕੇ ਸ਼ੇਰਾ ਰਾਜੀ ਨਾ ਕਿ ਨਹੀਂ।
ਹੂੰ।
ਬੜੀ ਲੈਟਰ ਨਾਲ ਲੱਗਣਾ ਗਾਣੇ ਕੋਈ ਨਹੀਂ ਜਾਂਦਾ
ਕਹਿੰਦੇ ਵਾਲੀ ਲਾਈਟ ਨੂੰ ਕਿਹੜਾ ਨਾਲ ਲੱਗਣਾ।
ਹੋਰ ਕੀ ਨਾ ਕਿਨੇ ਕਰੀ ਗਿਆ ਅਸਰ ਇਹ ਠੀਕ ਆ ਵਧੀਆ ਕਿਹੜੀ ਨਾ ਨਹੀਂ
ਠੀਕ। ਪਹਿਲਾਂ ਬਾਪੂ ਫਿਰ ਖੂਹ ਹੁੰਦਾ ਸੀ ਇੱਥੇ?
ਖੂਹ ਸੀ
ਹਾਂ, ਪਹਿਲਾਂ ਖੂਹ ਸੀ।
ਕਿਹੜੇ ਸੰਨ ਦੀ ਗੱਲ ਹੈ?
ਇਹ, ਸਮਝ ਲਓ 50 ਸਾਲ ਹੋ ਗਏ।
4 ਸਾਲ ਹੀ ਹੋਏ ਬੰਦ ਕਰੇ ਨੂੰ, 4 ਸਾਲ ਤੱਕ ਕੀ ਹੋਏ ਬੰਦ ਕਰੇ ਤਾਂ ਨਾ।
ਹਾਂ ਹਾਂ, 50 ਕੀ ਹੋਏ ਮਰ ਤੋਂ
ਪਹਿਲਾਂ ਫਿਰ ਪਾਣੀ ਪੂਣੀ ਬਲਦਾਂ ਨਾਲ ਲਾਉਂਦੇ ਹੁੰਦੇ ਸੀ, ਉਹ ਟਿੰਡਾਂ ਨਾਲ ਪਹਿਲਾਂ ਮੋਗਾ।
ਨਾ। ਪਹਿਲਾਂ ਮੋਗੇ ਦਾ ਪਾਣੀ ਬਹੁਤ ਚੰਗਾ ਹੁੰਦਾ ਸੀ ਸਾਡੇ, ਬਹੁਤ ਆਉਂਦਾ,
ਅੱਛਾ, ਆ ਜਾਂਦਾ ਕਸਰ
ਨਹੀਂ,
ਹਾਂ,
ਪਾਣੀ।
ਹਾਂ, ਨਹਿਰੀ ਪਾਣੀ।
ਡੇਅਰੀ ਨੂੰ
ਪੂਰਾ ਆਉਂਦਾ ਸੀ।
ਅੱਛਾ। ਇੱਕ ਗੱਲ ਆ, ਖੇਤੀ ਹੋ ਤਾਂ ਸੌਖੀ ਗਈ ਪਹਿਲਾਂ ਦੇ ਮੁਕਾਬਲੇ।
ਸਰਦਾਰੀ ਬਣ ਗਈ
ਹਾਂ, ਮਸ਼ੀਨਰੀ ਬਹੁਤ ਹੋ ਗਈ।
ਬੇਅੰਤ ਨਾ
ਹੂੰ।
ਉਹ ਜਵਾਕ ਦੁਖੀ ਅੱਗੇ ਨੂੰ।
ਅੱਛਾ, ਕੀ ਕਾਰਨ ਹੋ ਸਕਦਾ ਹੈ?
ਬਸ ਉਹ ਕਹਦੇ ਪਾਣੀ ਠੰਡਾ ਹੋਇਆ ਜਾ ਵੀ ਕਰੀ ਜਾਂਦੇ ਆ, ਜਾ ਕੇ ਨਹੀਂ ਰਾਜੀ ਖੇਤ ਕੋਈ।
ਪਾਣੀ ਠੰਡਾ ਹੈ।
ਆ ਮੋਗੇ ਦੇ ਪਾਣੀ ਨੂੰ ਲਾ ਕੇ ਰਾਜੀ ਨਹੀਂ,
ਹੂੰ ਹੂੰ। ਆਪਣੇ ਵੀ ਮੁੰਡੇ ਇੱਧਰ ਬਾਹਰ ਬੂਰ ਜਾਂਦੇ ਆ
ਬਥੇਰੇ।
ਫਿਰ, ਨਾਲੇ ਆਪਾਂ ਕਹੀ ਜਾਂਦੇ ਹਾਂ ਸਿੱਖ ਸੌਖੀ ਹੈ, ਮਤਲਬ ਖੇਤੀ ਵਧੀਆ ਬਚਤ ਹੁੰਦੀ ਹੈ, ਫਿਰ ਵੀ ਕਾਹਤੋਂ ਜਾਂਦੇ ਆ?
ਉਧਰ ਦਿਹਾੜੀ ਕਰਨਾ।
ਯਾਰ ਖਾਲਸਾ ਤੂੰ ਗੱਲ ਨਹੀਂ ਸਮਝਿਆ।
ਹਾਂਜੀ
ਜੇ ਮੈਂ ਆਪਦੇ ਪੈਰ ਧੋਂਦੇ ਤਾਂ ਮੈਨੂੰ ਸੰਗ ਨਹੀਂ, ਤੇਰੇ ਪੈਰ ਧੋਂਦੇ ਨੂੰ ਮੈਂ ਸੰਗ ਨਹੀਂ ਆਉਂਦੀ।
ਬਾਪੂ, ਤੁਸੀਂ ਥੋੜੇ ਤਾਂ ਆਓ, ਤੁਹਾਡੀ ਆਵਾਜ਼ ਨਹੀਂ ਆਉਂਦੀ।
ਨਹੀਂ ਠੀਕ ਆ, ਉੱਥੇ ਜਾ ਕੇ ਪੈਰ ਧੋਣੇ ਆ ਅਸੀਂ ਲੋਕਾਂ ਦੇ।
ਅੱਛਾ।
ਅੰਗਰੇਜ਼ ਮਸਾਂ ਤਾਂ ਕੱਢੇ ਨੇ, ਉਹਨਾਂ ਦੇ ਮਗਰ ਅਸੀਂ ਜਾਂਦੇ ਆ।
ਹੂੰ।
ਉਹ ਜਿਵੇਂ ਉਹ ਦਬੱਲਣਗੇ ਜਿੱਦੇ ਇਕੱਠੇ ਹੋਏ ਸਾਰੇ ਉਧਰ, ਉਹ ਫਿਰ ਆਪਾਂ ਨੂੰ ਦਬੱਲਣਗੇ ਉਵੇਂ ਜਿਵੇਂ ਜੇ ਆਪਾਂ ਅੱਗੇ ਦਬੱਲੇ ਇੱਧਰੋਂ।
ਹਾਂਜੀ। ਹੂੰ।
ਬੀੜੀ ਤਾਂ ਦੇਣੀ ਪਊ।
ਕਿਤੇ ਬਾਹਰ ਲੁੱਟ ਗਿਆ ਬੈਠਾ ਹੁਣ ਫੜਾ ਨਹੀਂ ਕਿਤੇ ਵਿਆਹ ਜੋ ਜਲਾਈ
ਨਹੀਂ ਜੀ, ਇਹ ਤਾਂ ਚਲੋ।
ਅੱਛੀ ਗੱਲ ਹੈ।
ਆਇਆ ਮਾਸਟਰ।
ਹੋਰ ਸੁਣਾਓ ਕੋਈ ਗੱਲਬਾਤ।
ਮੈਂ ਮਹਾਰਾਜ ਸੁੱਖ ਸਾਂਦ ਰੱਖੇ, ਸਭ ਕੁਛ ਹੀ ਬੇਅੰਤ ਕਿ ਨਹੀਂ।
ਆ ਜਾਓ ਜੀ, ਤੁਸੀਂ ਵੀ ਲੰਘਿਓ, ਬਹਿ ਜਾਓ, ਬਹਿ ਜਾਓ, ਹੈਗੀ ਆ ਥਾਂ।
ਆਇਆ ਪ੍ਰਧਾਨ ਇਹ ਸਭ ਸਾਡੀ ਕਚਹਿਰੀ ਦੇ ਨੇ ਸਾਰੇ ਬਸ ਬੰਦੇ।
ਸੁਣਾਓ ਕੋਈ ਗੱਲਬਾਤ ਰੱਬ ਦੇ ਘਰ ਦੀ।
ਹਾਂ, ਸਾਰੀ ਸਾਡੀ ਸਾਡੀ ਕਚਹਿਰੀ
ਆ ਬੈਠ ਬਈ।
ਆ ਜਾਓ, ਆ ਜਾਓ, ਆ ਜਾਓ।
ਦੀ ਹੈ ਮੈਂ ਜੋ।
ਚਲੋ ਆਪਾਂ ਮੈਂ ਇਹਨਾਂ ਨੂੰ ਦਿੰਨੇ ਆ ਕੋਈ ਗੱਲ ਸੁਣਦੇ ਆ। ਸੁਣਾਓ ਕੋਈ, ਕਿੱਧਰੋਂ ਆਏ, ਕਿੱਧਰ ਨੂੰ ਜਾਂਦੇ ਹੋ?
ਖੇਤ ਨੂੰ ਹੀ ਜਾਂਦੇ ਸੀਗੇ।
ਅੱਛਾ, ਪਾਣੀ ਪੂਣੀ ਲਾਉਣਾ?
ਹਾਂ, ਇਹ ਸਾਡਾ ਅੱਡਾ ਹੈ,
ਅੱਛਾ
ਫਿਰ ਇੱਥੇ
ਜਿਵੇਂ ਬੱਸਾਂ ਆ ਕੇ ਨਹੀਂ ਖੜਦੀਆਂ।
ਅੱਛਾ, ਤੁਸੀਂ ਇੱਥੇ ਤਾਂ ਹੀ ਖੜੇ ਹੋ ਆ ਕੇ।
ਜਿਹੜਾ 2-4 ਘੰਟੇ ਲਾਉਣੇ ਇੱਥੇ ਸਾਰੇ,
ਇੱਥੇ 4 ਘੰਟੇ ਲੱਗਦੇ ਆ।
ਹਾਂ,
ਇਹ ਟਾਈਮ ਪਾਸ ਹੋਏ ਤੇ
3 ਵਜੇ ਦਾ ਹੀ ਨਿਸ਼ਾਨ ਜੀ।
ਤਿੰਨ ਤੱਕ ਟਾਈਮ ਇੱਥੇ ਹੀ ਹੈ।
ਬੈਠੇ
ਜਿਵੇਂ ਬੱਸਾਂ।
ਇੱਕ ਮੈਂ ਤੁਹਾਨੂੰ ਦੱਸਦਾ, ਤੁਹਾਡੀ ਗੱਲ ਮੈਂ ਕੱਟਦਾ, ਉੱਥੋਂ ਸ਼ੁਰੂ ਕਰਦੇ ਹਾਂ। ਕਿਸਮਤ ਵਾਲੇ ਆ ਵੈਸੇ ਮਾਲਵੇ ਦੇ ਲੋਕ ਆਪਣੇ, ਸਿਰਫ ਮਾਲਵੇ ਦੇ, ਬਾਕੀ ਵੀ ਲੋਕ ਖਿੱਤਿਆਂ ਦੇ ਵਿੱਚ ਹੈਗੇ ਲੋਕ ਜਿਹੜੇ ਹਜੇ ਵੀ, ਪਰ ਹੁਣ ਬਾਹਰ ਇਦਾਂ ਬੈਠਣੋਂ ਆਪਸ ਦੇ ਵਿੱਚ ਗੱਲਾਂ ਕਰਨੋਂ ਹਟ ਗਏ ਲੋਕ।
ਹੂੰ ਹੂੰ
ਹਟ ਗਏ।
ਉਹ ਤਾਂ ਹਟ ਤਾਂ ਐਂ ਗਏ ਨਾ, ਜਿਵੇਂ ਭਰਾ ਭਰਾਵਾਂ ਦੀ ਬੰਨ ਹੀ ਹਟ ਗਈ।
ਬਸ।
ਇੱਕ ਮੋਬਾਈਲ ਆ ਗਏ।
ਹਾਂ, ਮੋਬਾਇਲ ਆ ਕੇ ਵੇਖੀ ਜਾਂਦੇ ਆ, ਉਹ ਮੇਰੇ ਹਾਲ ਦਾ ਅੱਖਾਂ 'ਚੋਂ ਪਾਣੀ ਆਉਣ ਲੱਗ ਜਾਂਦਾ ਜਦੋਂ ਬਾਹਲਾ ਚਿਰ ਵੇਹਣੇ ਆ।
ਹੂੰ।
ਹਾਂ,
ਹੈ ਕੱਲ ਮੈਂ ਨੈੱਟ 'ਤੇ ਵੇਖੀ, ਜਵਾਕ ਨੂੰ ਫੜਾਤਾ ਮੋਬਾਇਲ, ਆਪ ਬੁੜੀ ਕੰਮ ਕਰਨ ਲੱਗ ਗਈ, ਉਹ ਮੋਬਾਇਲ ਦਾ ਪੜਾਕਾ ਪੈ ਗਿਆ।
ਅੱਛਾ।
ਹਾਂ, ਜਵਾਕ ਸਾਰਾ ਅੰਮ੍ਰਿਤਸਰ ਨਹੀਂ ਸੀਗਾ।
ਹੂੰ
ਇਹ
ਹਾਂ, ਜ਼ਖਮੀ ਹੋ ਗਿਆ ਜਵਾਕ ਬਾਹਲਾ।
ਮਾੜੀ ਗੱਲ ਹੀ ਬਣ ਗਈ
ਹੂੰ
ਫਟ ਗਿਆ ਜੀ।
ਬਸ ਕਈ ਪੈ ਜਾਂਦਾ ਇਹਦਾ।
ਹਾਂ, ਬੈਟਰੀ ਦਾ।
ਹਾਂ ਹਾਂ, ਫਟ ਜਾਂਦੀ ਹੈ ਬੈਟਰੀ।
ਹੂੰ
ਪੰਪ ਵਾਲਾ ਕੰਮ ਹੀ ਕਰ ਲਈਏ ਤਾਂ।
ਹੂੰ। ਤੁਸੀਂ ਨਹੀਂ ਰੱਖਿਆ ਬਾਪੂ ਫੋਨ?
ਨਾ ਸਾਡੇ ਤਾਂ ਉਹ ਬਸ
ਨਾ, ਅਸੀਂ ਤਾਂ ਬਿਨ ਪੁੰਨ ਵਾਲੀ ਹੈ।
ਐ ਸਾਡੇ
ਜਮਾਂ ਹੀ
ਹਾਂ ਹਾਂ,
ਤਾਂ ਦੂਜੀ ਕਚਹਿਰੀ ਹੈ ਯਾਰ ਇਹ ਸਾਰੀ।
ਬਾਹਲਾ ਨਜ਼ਾਰਾ ਫਿਰ ਤਾਂ।
ਤੇ ਹੋਰ
ਧਰਮ ਧਰਤੀ
ਫੋਨ ਫਾਨ ਹੀ
ਤੇ ਆਪਣੀ
ਹੈ।
ਜਾਣਦੇ ਨਹੀਂ।
ਲੱਗੀ ਹੋਈ ਹੈ ਬਹੁਤ ਸੋਹਣੀ।
ਇਹ ਸਿਰਦਰਦੀ ਬਹੁਤ ਹੈ ਇਹਦੀ।
ਇਹ ਤਾਂ ਐਂ ਆ,
ਨਹੀਂ, ਜੇ ਫੋਨ ਹੋਵੇ ਘਰੇ ਇੱਥੇ ਕੌਣ ਬੈਠੇ ਤੁਰ ਆ ਜਾ, ਮੈਂ ਸਕੂਲ ਕੀ ਆ ਜਾ।
ਇਹ ਤਾਂ ਡਿਫਾਲਟਰ ਹੋਏ ਬੈਠੇ ਆ।
ਨਹੀਂ ਵਧੀਆ ਵੈਸੇ, ਇਹ ਆਜ਼ਾਦੀ ਹੈ ਬਿਨਾਂ ਫੋਨ ਤੋਂ ਨਾ।
ਜੇ 11 ਵਾਲੀ ਚਾਹ ਪੀ ਕੇ ਆ ਕੇ 3 ਵਜੇ ਤੱਕ
ਹਾਂ।
3 ਵਜੇ ਜਾਵਾਂਗੇ
ਕੋਈ ਨਹੀਂ ਫੋਨ ਮਾਰਦਾ
ਹੋ
ਉਹ ਖੰਭੇ ਦੀ ਨਿਸ਼ਾਨੀ ਰੱਖਾਂਗੇ, ਉਹ ਉੱਧਰ ਸ਼ਾਮ ਆ ਗਈ।
ਉੱਥੇ, ਛਾਂ ਟੱਪ ਗਈ ਜਦੋਂ, ਉਦੋਂ ਘਰ ਨੂੰ ਵਗ ਜਾਂਗੇ।
ਉਹਨੇ ਪਹਿਲਾਂ ਤਾਂ ਫੁਲਕਾ ਛਕਾਤਾ ਸਾਨੂੰ।
ਵੀ 3 ਵੱਜ ਗਏ।
ਫੁਲਕਾ ਛਕਾਤਾ।
ਹਾਂ, ਵੀ 11 ਚਾਹ ਦੀ
ਕਾਹਦੀ ਦਾਲ ਧਰੀ ਅੱਜ?
ਦਾਲ ਤਾਂ ਮੂੰਗੀ ਸੀ।
ਅੱਛਾ ਠੀਕ ਹੈ।
ਉਹ ਤੋਂ ਬਾਅਦ ਉਹਦੇ ਵੀ 3 ਵਜੇ ਤੁਹਾਨੂੰ ਮੁਲਾਕਾਤ ਹੋਊ,
ਚਾਹ ਪੀ ਲਈ
ਹਾਂ।
ਉਹ ਤੋਂ ਪਹਿਲਾਂ ਆਏ।
ਵੀ ਲੇਟ ਨਾ ਕਰਿਓ ਫਿਰ
ਹਾਂ,
ਅੱਛਾ, 3 ਵਜੇ ਚਾਹ ਚੂ ਫਿਰ
ਹਾਂ ਵੀ 3 ਵਜੇ ਚਾਹ
ਨਾ, 3 ਵਜੇ
11 ਵਾਲੇ ਪੀ ਲਈ ਹੁਣ।
11 ਵਜੇ ਦੇਤੀ।
ਪੀ ਲਈ 11 ਵਜੇ?
ਹਾਂ, ਪੀ ਕੇ ਆ ਗਏ।
ਆ ਗਿਆ ਨਾ ਵੀ।
ਅੱਛਾ, 11 ਵਾਲੀ ਚਾਹ ਪੀ ਕੇ ਇੱਥੇ ਮਹਿਫਲ ਸਜਦੀ ਹੈ ਫਿਰ।
ਉਹ ਤੋਂ ਬਾਅਦ ਵੀ 3 ਵਜੇ
ਹਾਂ, ਬਸ ਘਰ ਨੂੰ ਵਗ ਜਾਣਾ।
ਫਿਰ 3 ਵਜੇ
ਬਹੁਤ ਮਹਿਫਲਾਂ ਸਜਦੀਆਂ ਪਿੰਡ 'ਚ ਵੀ।
ਹਾਂ, ਪਿੰਡ 'ਚ ਮੈਂ ਦੇਖ ਕੇ ਆਇਆ।
ਪਿੰਡ 'ਚ
ਹਾਂ,
ਵੱਡਾ ਖੂਹ ਉੱਥੇ।
ਜਿਹੜਾ ਜਿਹੜਾ ਸਾਡਾ ਪਿੰਡ ਆ,
ਉਹ ਵੱਡੇ ਖੂਹ ਤੇ ਜਾ ਕੇ।
ਹਾਂਜੀ।
ਇਹਦੇ 'ਚ ਲੋਕਾਂ ਦਾ ਇੱਕ ਹੈ ਵੀ ਰਾਤ ਨੂੰ 12-12 ਵਜੇ ਤੱਕ ਜਿਹੜੇ ਆ
ਹੂੰ
ਬੈਠੇ ਨੇ ਸੱਤ
ਬਾਈ ਆ, ਇਹ ਖੂਹ ਤੇ ਵੱਡਾ ਖੂਹ ਵੱਜਦਾ ਸਾਡੇ,
ਹੂੰ। ਅੱਛਾ
ਹਾਂ, ਵੱਡਾ 8 ਵੱਡਾ
ਉੱਥੇ 12 ਵਜੇ ਤੱਕ ਬਹਿੰਦੇ ਆ ਇਹ।
ਅੱਛਾ,
ਹਾਂ, ਰਾਤ ਬੈਠੇ ਰਹਿੰਦੇ ਆ, ਗੱਲਾਂ
ਹਾਂ
ਦੇਖ ਲਓ
ਗੱਲਾਂ ਬਾਤਾਂ ਕਰੀ ਜਾਂਦੇ ਨੇ।
ਕਰੀ ਜਾਂਦੇ ਆ।
ਹਾਂ।
ਸਕੂਲ ਤੇ ਪੈਸਾ ਬਹੁਤ ਲਾਤਾ।
ਹਾਂ ਹਾਂ।
ਹਾਂ, ਬਹੁਤ ਵਧੀਆ ਬਣਾਇਆ ਪਿਆ।
ਹੂੰ
ਪੱਖੇ ਲੱਗੇ ਨੇ ਮੌਜ ਨਾਲ ਦਰੀਆਂ ਵਿਛਾਈਆਂ ਨੇ।
ਬਰਾਂਡਾ ਪਿਆ, ਬਰਾਂਡੇ।
ਹੂੰ
ਹੂੰ।
ਹੁਣ ਸਾਥੋਂ ਉੱਥੇ ਉਪੜੀ ਦਾ ਨਹੀਂ,
ਹੂੰ। ਤੁਸੀਂ ਇੱਧਰ ਕਰ ਲਿਆ।
ਹੋਰ ਫਿਰ
ਤੁਸੀਂ ਆਵੇ ਇੱਥੇ ਜਗਾੜ
ਨਹੀਂ,
ਅਸੀਂ ਆ।
ਕਰ।
ਐਂ ਹੀ ਆ, ਜਿਵੇਂ ਉਹ ਉੱਥੇ ਬੈਠੇ ਮੋੜ ਤੇ, ਉਦੋਂ ਗਾਂਹ ਉਹ ਉੱਥੇ ਬੈਠੇ ਆ, ਜਿਵੇਂ ਆਪਦੇ ਨੇੜੇ ਨੇੜੇ ਘਰਾਂ ਦੇ ਬੈਠੇ ਆ।
ਹਾਂ
ਜਿਵੇਂ ਜਿਹੜੇ ਜਵਾਨ ਆ ਉਹ ਉੱਥੇ ਇਕੱਠੇ ਹੋ ਜਾਂਦੇ ਆ।
ਹਾਂ,
ਨਹੀਂ, ਵਿੱਚੇ ਬੁੜੇ
ਨਹੀਂ, ਮੈਂ ਦੱਸਦਾ ਨਾ, ਉਹ ਨੇੜਲੇ ਬੜੇ ਹੋਣਗੇ
ਵਿੱਚ ਹੀ ਬੁੱਢੇ। ਹਾਂ
ਹਾਂ,
ਨੇ।
ਹਾਂ,
ਹਾਂ
ਤੇ ਜਿਨ੍ਹਾਂ ਦੇ ਗੋਡੇ ਦੁਖਣ ਲੱਗ ਗਏ ਉਹਨਾਂ ਨੇ ਘਰ ਦੇ ਨੇੜੇ ਕਰ ਲਿਆ।
ਹਾਂ ਹਾਂ ਹਾਂ।
ਹੁਣ ਅੱਜ ਕੱਲ੍ਹ ਗਰਮਾਇਸ਼ ਹੋ ਗਈ, ਉਹ ਬੋੜੇ ਜਾਵੜਾ।
ਹਾਂ,
ਉੱਥੇ
ਬੋਰਡ ਥੱਲੇ
ਹੋਰ ਨਹੀਂ ਧੋ ਕੇ।
ਸਮਾਰਾਂਗੇ ਥਾਂ।
ਥੜਾ ਸਮਾਰ ਕੇ।
ਉੱਥੇ ਤੁਸੀਂ ਤੌੜੇ ਵੀ ਰੱਖੇ ਹੋਏ ਪਾਣੀ ਨੂੰ, ਹਨਾ?
ਹਾਂ,
ਟੂਟੀ ਲੱਗੀ ਆ
ਹਾਂ, ਰੱਖੇ ਹੋਏ।
ਸਾਰਾ ਕੁਛ ਟੂਟੀ ਲੱਗੀ ਹੈ।
ਉਹਦਾ, ਟੂਟੀ ਹੈਗੀ।
ਹਾਂ।
ਆਥਣ ਤੇ ਫਿਰ ਉੱਥੇ।
ਉਹਨੂੰ ਹੁਣ ਪਾਣੀ ਦੀ ਮੰਗ ਹੈ ਹੀ ਨਹੀਂ।
ਧੋ ਧੋਈ ਕਰਾਂਗੇ ਉਹਦੀ, ਬਸ
ਹੂੰ
ਕਿਹੜਾ ਮਾੜੀ ਗਰਮਾਇਸ਼ ਹੋ ਗਈ ਨਾ, ਫਿਰ ਉੱਥੇ ਵਗ ਜਾਵਾਂਗੇ।
ਧੁੱਪ ਹੋਣ ਲੱਗ ਗਈ।
ਹੂੰ। ਕੀ ਬਾਤ ਹੈ, ਹੈ ਤਾਂ ਸੁਰਗ ਵੈਸੇ ਪੰਜਾਬ 'ਚ।
ਬਸ ਬੇੜਾ ਟੱਪਣਾ ਸ਼ਰਾ ਚੰਗਾ ਟੱਪ ਜੇ।
ਨਹੀਂ ਵਧੀਆ ਬਾਪੂ, ਅਸਲ 'ਚ ਤੁਹਾਡੇ ਵਰਗੇ ਜਿਹੜੇ ਆਪਸ ਦੇ ਜਿਹੜੇ ਪਿੰਡ ਦੇ ਲੋਕ ਆ, ਜਿਹੜੇ ਸ਼ੁਰੂ ਤੋਂ ਇਕੱਠੇ ਰਹੇ ਆ।
ਸੁਰ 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 ਸਾਡੇ ਪਿੰਡ ਹਰੇਕ ਸਹੂਲਤ ਆ।
ਅੱਛਾ ਜੀ।
ਸਾਡੀ ਜਿਹੜਾ ਸਮਾਨ Bathinda ਇਓਂ ਨਹੀਂ ਮਿਲਦਾ, ਉਹ ਸਾਡੇ ਪਿੰਡੋਂ ਮਿਲ ਜਾਂਦਾ।
ਇੱਥੇ ਮਿਲੂ।
ਹੂੰ ਹੂੰ। ਕੀ ਬਾਤ ਹੈ।
ਹਾਂ, ਤੇ ਸਾਡੇ ਪਿੰਡ ਦੇ ਤਾਂ ਬਾਹਰ ਹੁਣ ਜਾਣ ਲੱਗੇ ਆ, ਬਸ ਆਪਣੇ 7-8 ਸਾਲਾਂ ਦੀ ਜਾਣ ਲੱਗੇ ਆ
ਹੂੰ ਹੂੰ।
ਹਾਂ, ਹੁਣੇ ਜਾਣ ਲੱਗੇ।
ਬਾਹਲੇ ਤਾਂ।
ਪਹਿਲਾਂ ਤਾਂ ਗਏ ਨਹੀਂ,
ਹੁਣੇ ਕੇਰਾਂ ਜੇ ਬਾਹਲਾ ਹੋਇਆ।
ਹਾਂ, ਹੁਣ ਫੇਰ ਟਿਕ ਗਏ, ਹੁਣ ਟਿਕ ਗਏ, ਹੁਣ
ਅੱਛਾ।
ਹੁਣ ਨਹੀਂ ਜਾਂਦਾ ਕੋਈ।
ਇਹ ਟਿਕ ਗਏ, ਉਧਰ ਰੌਲਾ ਰੂਲਾ ਪੈਂਦਾ ਵੀ
ਹੂੰ।
ਨਸ਼ਾ ਨੁਸ਼ਾ ਵੱਧ ਹੈ,
ਵਧਾਤਾ ਕੰਮ, ਫੀਸਾਂ ਫੂਸਾਂ, ਫੇਰ ਛਾਪਲ ਗਏ।
ਹਾਂ ਹਾਂ। ਹੂੰ
ਛਾਪਲ ਗਏ।
ਹਾਂ।
ਹੂੰ।
ਉਹ ਬਾਈ ਤੁਹਾਡੇ ਉੱਥੇ ਪੁਰਾਣੇ ਬੰਦੇ ਗਏ ਹੋਣਗੇ ਵੀ ਕਿੰਨੀ ਚੰਗੀ ਹੈ ਸਰਦਰਦੀ।
ਬਾਹਰ
ਹਾਂ,
ਬਾਪੂ ਗੱਲ ਇਹ ਹੈ ਵੀ ਜਦੋਂ ਕੋਈ ਵੀ ਗੱਲ ਕਰਦਾ ਬੰਦਾ, ਮੇਰੇ ਵਰਗਾ ਜਾਂ ਤੁਹਾਡੇ ਵਰਗਾ, ਜਾਂ ਜਿਵੇਂ ਇੱਧਰ ਬਾਈ ਵੀ ਗੱਲ ਕਰੀ ਜਾਂਦਾ ਸੀ, ਉਹ ਕਿਸੇ ਨੂੰ ਚੰਗੀ ਲੱਗਦੀ ਤਾਂ ਉਹ ਕਹਿੰਦਾ ਗੱਲ ਚੰਗੀ ਕਰਦਾ, ਜੇ ਕਿਸੇ ਨੂੰ ਭੈੜੀ ਲੱਗਦੀ ਤਾਂ ਕਹਿੰਦਾ ਆਹ ਗੱਲ ਬਹੁਤ ਬੇਕਾਰ ਕਰਦਾ। ਹੁਣ ਮੈਂ ਆਪਦੀ ਗੱਲ ਦੱਸਦਾ ਤੁਹਾਨੂੰ, ਕਿਸੇ ਨੂੰ ਚੰਗੀ ਲੱਗੇ ਕਿਸੇ ਨੂੰ ਮਾੜੀ ਲੱਗੇ ਵੱਖਰੀ ਗੱਲ।
ਨਹੀਂ ਉਹ ਸਹੀ।
ਹੁਣ ਜਿੱਥੇ ਅਸੀਂ ਜੰਮੇ ਹੁੰਨੇ ਆ, ਜਿੱਥੇ ਅਸੀਂ ਘੱਟੋ ਘੱਟ 20-25 ਸਾਲ ਕੱਢ ਲਏ ਹੁੰਦੇ ਆ, ਜਦੋਂ ਉਸ ਤੋਂ ਬਾਅਦ ਅਸੀਂ ਉਸ ਮੁਲਕ ਦੇ ਵਿੱਚ ਜਾਂਦੇ ਆ ਜਿੱਥੇ ਨਾ ਤਾਂ ਮੌਸਮ ਇਹੋ ਜਿਹਾ,
ਹਾਂ,
ਹੂੰ
ਨਾ ਇਹੋ ਜਿਹੀਆਂ ਰੁੱਤਾਂ, ਨਾ ਇਹੋ ਜਿਹੇ ਲੋਕ, ਨਾ ਮਿੱਟੀ। ਮਿੱਟੀ ਆਪਾਂ ਉੱਥੇ ਜਾ ਕੇ ਕਹਿੰਦੇ ਇੱਥੇ ਤਾਂ ਮਿੱਟੀ ਨਹੀਂ, ਫਿਰ ਮਿੱਟੀ ਨੂੰ ਤਰਸਦੇ ਆ ਲੋਕ ਕਿਉਂਕਿ ਮਿੱਟੀ ਨਹੀਂ ਆਉਂਦੀ।
ਇਹ ਗੱਲ
ਹੁਣ ਤੁਸੀਂ ਇਹ ਹਿਸਾਬ ਲਾਓ, ਆ ਹਵਾ 'ਚ ਬੈਠੇ ਹੋ ਤੁਸੀਂ, ਗਰਮੀਆਂ 'ਚ ਆਪਾਂ ਬਾਹਰ ਸੌਂਦੇ ਆ।
ਹੂੰ।
ਆਪਣੇ ਲੋਕ ਜ਼ਿਆਦਾਤਰ ਅੰਦਰ ਤਾਂ ਸੰਘੱਟ ਆਉਂਦਾ ਬਹੁਤਿਆਂ ਨੂੰ, ਚਾਹੇ
ਨਹੀਂ
ਹਾਂ,
ਬਜ਼ੁਰਗਾਂ ਨੂੰ ਤਾਂ ਆਉਂਦਾ ਹੀ ਆਉਂਦਾ, ਚਾਹੇ ਏਸੀ ਆ ਗਿਆ, ਕੁਛ ਮਰਜ਼ੀ ਹੋ ਗਿਆ।
ਕੁਛ ਹੀ ਆ ਜੇ।
ਹੁਣ ਉੱਧਰ ਠੰਡ ਇੰਨੀ ਹੁੰਦੀ ਹੈ, ਬਹੁਤ ਸਾਰੇ ਜਿਹੜੇ ਆਪਣੇ ਲੋਕ ਆ ਉਹਨਾਂ ਨੂੰ ਥੱਲੇ ਬੇਸਮੈਂਟਾਂ 'ਚ ਰਹਿਣਾ ਪੈਂਦਾ ਬਾਪੂ, ਥੱਲੇ ਜਿਹੜੇ ਪੱਟੇ ਹੋਏ ਆ ਹਨਾ, ਅੰਡਰਗਰਾਉਂਡ।
ਆਓ ਅੰਡਰਗਰਾਉਂਡ। ਹੂੰ।
ਹੁਣ ਸਾਹ ਕਿੱਥੋਂ ਆਵੇ?
ਹੈਨਾ? ਉਹ ਤਾਂ ਮੈਂ 25-30 ਸਾਲ ਉਹਨਾਂ ਮੁੰਡਿਆਂ ਦੀ ਗੱਲ ਕਰੀ ਜਾਂਦਾ ਜਿਹੜੇ ਮੁੰਡੇ ਨਵੇਂ ਗਏ ਐ, ਉਹਨਾਂ ਦੇ ਬਜ਼ੁਰਗ ਦੱਸੋ ਕਿਵੇਂ ਜਾਣਗੇ?
ਨਹੀਂ ਜਾਂਦੇ।
ਬਜ਼ੁਰਗਾਂ ਨੂੰ ਕਿੰਨਾ ਔਖਾ ਹੋਇਆ ਪਿਆ ਵਿਚਾਰਿਆਂ ਨੂੰ।
ਹਾਂ
ਤਾਂ ਕਰਕੇ ਮੈਂ ਕਹਿਣਾ ਵੀ ਦੁਨੀਆ ਸਾਰੀ ਚੰਗੀ ਆ, ਆਪਾਂ ਨੂੰ ਸਾਰੀ ਘੁੰਮਣੀ ਚਾਹੀਦੀ ਹੈ, ਪਰ ਇਹ ਨਹੀਂ ਹੈਗਾ ਵੀ ਆਪਾਂ ਨਿਰਾਪੁਰਾ ਇਹ ਸੋਚ ਲਈਏ ਵੀ ਭਾਈ ਮੈਂ ਇੱਥੋਂ ਸਾਰਾ ਜੁੱਲੀ ਬਿਸਤਰਾ ਵੇਚ ਕੇ ਬਾਹਰ ਹੀ ਜਾ ਰਹਿਣਾ।
ਹਾਂ,
ਉਹਦੇ ਨਾਲ ਇੱਕ ਤਰੀਕੇ ਨਾਲ ਤੁਹਾਡਾ ਜਿਹੜਾ ਲਾਣਾ ਹੈ ਤੁਹਾਡਾ ਉਹ ਖਤਮ ਹੋ ਜਾਂਦਾ,
ਖਾਤੇ ਮੋਹ ਪਿਆਰੀ ਖਤਮ ਹੋ ਜਾਂਦਾ।
ਜੇ ਜਿਹੜਾ ਜਿਹੜਾ
ਖਤਮ ਹੋ ਜਾਂਦਾ। ਕਮਾਈਆਂ ਕਰੋ ਜੀ ਸਦਕੇ, ਹਰੇਕ ਜਗ੍ਹਾ ਜਾਓ।
ਜਿਹੜਾ ਇੱਕ ਵਾਰੀ ਨਿਕਲ ਗਿਆ, ਉਹਦੇ ਜਵਾਕ ਜੱਲੇ ਤਾਂ ਆਉਂਦੇ ਹੀ ਨਹੀਂ ਇੱਥੇ।
ਸਵਾਲ ਹੀ ਪੈਦਾ ਨਹੀਂ।
ਸਾਡੇ ਵੀ ਕਈ ਘਰ ਜਾਂਦੇ ਰਹੇ ਵੀ ਆਏ ਹੀ ਨਹੀਂ ਮੁੜ ਕੇ।
ਪਰ ਬਹੁਤ ਹਿੰਮਤੀ ਇਹੋ ਜਿਹੇ ਹੈਗੇ ਆ ਬਹੁਤ, ਮਤਲਬ ਆਪਾਂ ਚੰਗੀ ਗੱਲ ਮੰਨਦੇ ਆ, ਪਰ ਜ਼ਿਆਦਾਤਰ ਤਾਂ ਇਹੀ ਸਮਝਦੇ ਆ ਵੀ ਜਿਹੜਾ ਇੱਥੋਂ ਨਿਕਲ ਗਿਆ ਵੀ ਇੱਥੇ ਕੀ ਕਰਾਉਣਾ।
ਹੂੰ ਹਾਂ ਹੂੰ ਹੂੰ
ਪਰ ਉਹ ਤੁਸੀਂ ਇਹ ਜਿਵੇਂ ਬਾਪੂ ਨੇ ਪਿੱਛੇ ਜੇ ਗੱਲ ਕਹੀ ਸੀ ਇੱਕ ਬਹੁਤ ਘੈਂਟ ਵੀ ਆਪਦੇ ਪੈਰ ਨਹੀਂ ਧੋਣੇ, ਆਪਾਂ ਕਿਸੇ ਦੇ ਪੈਰ ਧੋਣੇ ਹਨਾ।
ਹੂੰ
ਜੇ ਇੱਥੇ ਕੰਮ ਕਰਾਂਗੇ, ਕਿਤੇ ਵੀ ਕੰਮ ਕਰ ਲਓ, ਇਹ ਤਾਂ ਹੋ ਨਹੀਂ ਸਕਦਾ ਨਾ ਵੀ ਇੱਥੇ ਨਹੀਂ ਮੈਂ ਕੰਮ ਕਰ ਸਕਦਾ, ਮੈਂ ਉੱਥੇ ਕੰਮ ਕਰ ਸਕਦਾ।
ਹੂੰ।
ਜਿਹਨੇ ਕਰਨਾ ਉਹ ਕਿਤੇ ਵੀ ਕਰ ਸਕਦਾ।
ਓਏ ਵੀਰੇ,
ਜਿਹੜਾ ਮਾੜਾ ਖੜਾ ਹੋ ਟਰੈਕਟਰ।
ਹਾਂ
ਇਹਦੇ ਫਿਰ ਟਰੈਕਟਰ ਦੇ ਉੱਤੇ।
ਕਮਾਈ ਕਰੋ, ਮਹਾਰਾਜ ਦੇਊਗਾ ਉੱਥੇ ਹੀ।
ਉਹ ਜਿੱਥੇ ਮਰਜ਼ੀ ਕਰੋ। ਨਾਲੇ ਆਪਾਂ ਅਸਲ ਦੇ ਵਿੱਚ ਤਾਂ ਨਾ ਜਿਹੜੀ ਕਮਾਈ ਕਮੂਈ ਆ, ਉਹ ਟਰੈਕਟਰ ਲੰਘ ਜਾਣ ਦੇ ਆਪਾਂ ਕਰਦੇ ਹਾਂ ਗੱਲ। ਕਮਾਈ ਕਮੂਈ ਜਿਹੜੀ ਹੈਗੀ ਆ ਨਾ, ਇਹ ਤਾਂ ਵੈਸੇ ਗੱਲਾਂ ਹੀ ਆ, ਖਾਣੀ ਤਾਂ ਸਭ ਨੇ ਰੋਟੀ ਆ, ਨੋਟਾਂ ਤੇ ਦੰਦੀਆਂ ਕੋਈ ਨਹੀਂ ਵੱਢਦਾ।
ਬਸ ਕਿਤੇ ਵੀ ਪਰਮਾਤਮਾ ਦੀ ਗੱਲ।
ਸਹੂਲਤਾਂ ਜਿੰਨੀਆਂ ਹੋਣਗੀਆਂ ਓਨਾ ਨੁਕਸਾਨਦਾਇਕ ਆ। ਹੁਣ ਆਹ ਕੋਈ ਮੇਰੇ ਵਰਗਾ ਗੱਡੀ ਲਈ ਫਿਰਦਾ, ਕੋਈ ਤੁਰ ਕੇ ਆ, ਉਹਦਾ ਨੁਕਸਾਨ ਹੈ, ਤੁਰ ਕੇ ਨੁਕਸਾਨ ਨਹੀਂ
ਹਾਂ, ਫਰਕ
ਹੈ ਕਿ ਨਹੀਂ? ਜਿੰਨੀ ਮਸ਼ੀਨਰੀ ਵਧੀ ਪਈ ਆ, ਤੁਸੀਂ ਦੇਖ ਲਓ ਕਿੰਨਾ ਨੁਕਸਾਨ ਹੋ ਰਿਹਾ।
ਬਿਮਾਰੀ ਵੱਧ ਗਈ ਹੁੰਦੀ।
ਤੁਰ ਕੇ ਜਾਣ ਨਾਲ ਸਰੀਰ ਦਾ ਹੀ ਨੀ ਨੁਕਸਾਨ ਹੁੰਦਾ।
ਹਾਂ, ਸਰੀਰ ਦਾ ਨੁਕਸਾਨ, ਐਕਸੀਡੈਂਟ ਵਧੇ ਪਏ ਆ ਕਿੰਨਾ।
ਨਹੀਂ, ਸਰੀਰ ਦੀ ਸਿਹਤ ਹੀ ਚੰਗੀ ਰਹੂਗੀ ਤੁਰਨਾ।
ਸਹੂਲਤਾਂ ਮਾੜੀਆਂ ਜ਼ਿਆਦਾਤਰ, ਸਹੂਲਤਾਂ ਲੋੜੋਂ ਵੱਧ।
ਮਾੜੀਆਂ ਮਾੜੀਆਂ, ਸਹੀ ਗੱਲ ਹੈ। ਅੱਗੇ ਤੁਰਦੇ ਸੀ ਲੋਕ ਤਾਂ ਵਧੀਆ।
ਕੁਛ ਤਾਂ ਅਸੀਂ ਵਡਿਆਈਆਂ 'ਚ ਹੀ ਆ ਗਏ ਵੀ ਸਾਡੇ 'ਚ ਨਾ ਵਡਿਆਈ ਜੱਟ 'ਚ ਵੱਧ ਆ, ਖੜਨ ਨੂੰ ਥਾਂ ਨਹੀਂ, ਸੰਦ ਵੱਡੇ ਲਈ ਤੁਰੇ ਆਉਂਦੇ ਆ।
ਹਾਂ ਹੂੰ ਹੂੰ
ਜੇ ਰੋਟੀ ਬਣੀ ਵੇਖੇ ਕੋਈ, ਫਿਰ ਬਾਹਰਲੇ ਮੁਲਕ ਜਾਣ ਦੀ ਕੀ ਲੋੜ ਹੈ?
ਸਹੀ ਗੱਲ ਹੈ।
ਰੋਟੀ ਤਾਂ ਇੱਥੇ ਮਿਲਦੀ ਹੈ।
ਰੋਟੀ ਇੱਥੇ ਮਿਲਦੀ ਆ ਬਾਪੂ, ਇੱਥੇ ਰਿਸ਼ਤੇ ਮਿਲਦੇ ਆ, ਇੱਥੇ ਹਰ ਇੱਕ ਚੀਜ਼ ਹੈ, ਦੁੱਖ ਦੇ ਸੁੱਖ ਦੇ ਖੜ ਜਾਂਦਾ ਕੋਈ।
ਹਾਂ, ਆਉਂਦੇ ਜਾਂਦੇ ਆ, ਸਹੀ ਗੱਲ ਹੈ।
ਹਾਂ ਬੰਦਾ,
ਮਤਲਬ ਉਹ ਤਾਂ ਪੈਸੇ ਬੰਨੀ ਭੱਜਿਆ ਜਾਂਦਾ ਇੱਥੇ ਮਾਂ ਪਿਓ ਮਗਰੋਂ ਦੁਖੀ ਦੇ।
ਇਹ ਇੱਕ ਤਾਂ ਇਹ ਹੁੰਦਾ ਵੀ ਜਿਹੜਾ ਸਾਡੇ ਪਿੰਡ ਵੀ 10 ਕਿੱਲਿਆਂ ਤੋਂ ਜ਼ਿਮੀਂਦਾਰ ਕੋਈ ਵੀ ਘੱਟ ਹੀ ਨਹੀਂ,
ਅੱਛਾ,
ਹਾਂ।
ਤੁਸੀਂ
ਵੀ ਜਿਵੇਂ ਉਧਰ ਲੁਧਿਆਣੇ ਅੰਮ੍ਰਿਤਸਰ ਨਹੀਂ, ਉਧਰ 2-2 4-4 ਕਿੱਲਿਆਂ ਵਾਲੇ 2-2 ਕਿੱਲੇ ਵੱਧ ਹੀ ਆ।
ਜ਼ਮੀਨਾਂ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ।
ਆਪਣੇ ਸਾਡੇ 10 ਕਿੱਲਿਆਂ ਤੋਂ ਕਿਸੇ ਕੋਲੇ ਘੱਟ ਨਹੀਂ।
ਅਸਲ 'ਚ ਨਾ ਜਿਹੜਾ ਬਾਹਰ ਜਾਣ ਦਾ ਤਰੀਕਾ, ਮਤਲਬ ਜਿਹੜਾ ਚੱਲਿਆ ਹੁਣ ਮਾਹੌਲ ਜਾ, ਇਹਦਾ ਮਾਹੌਲ ਪੈਸੇ ਨਾਲ ਨਹੀਂ ਹੈਗਾ। ਇਹਦਾ ਮਾਹੌਲ ਜਿਹੜਾ ਹੈ ਉਹ ਇੱਕ ਨਾ ਆਪਣੇ ਪੰਜਾਬੀਆਂ ਦੀ ਲਾ ਲਓ ਖਾਸ ਤੌਰ ਤੇ, ਕਿਉਂਕਿ ਭਾਰਤ ਦੇ ਵਿੱਚੋਂ ਤਾਂ ਪੰਜਾਬੀ ਤੇ ਗੁਜਰਾਤੀ ਹੈ ਜਿਹੜੇ ਬਾਹਰ ਜ਼ਿਆਦਾ ਹੀ ਬਾਹਰ ਜਾਂਦੇ ਆ।
ਹੂੰ ਹੂੰ
ਉਹ ਆਪਾਂ ਇੱਕ ਚੀਜ਼ ਪਿੱਛੇ ਹੱਥ ਧੋ ਕੇ ਪੈਂਦੇ ਆ।
ਹੂੰ
ਹੁਣ ਬਹੁਤ ਸਾਰੇ 100-100 ਕਿੱਲਿਆਂ ਵਾਲੇ ਵੀ ਬਾਹਰ ਜਾਂਦੇ।
ਹਾਂ ਹਾਂ।
45 ਕਿੱਲਿਆਂ ਵਾਲਾ ਬੰਦਾ ਸਾਡਾ ਰਿਸ਼ਤੇਦਾਰ ਦੱਸਦਾ ਸੀ ਕਿ ਕਹਿੰਦਾ 45 ਕਿੱਲੇ ਆਉਂਦੇ ਆ ਇਹਨੂੰ ਤੇ ਬਾਹਰ ਜਾ ਕੇ ਟਰੱਕ ਚਲਾ ਰਿਹਾ।
ਸਾਡੇ 95 ਕਿੱਲੇ ਆ, 95 ਕਿੱਲੇ ਵਾਲਾ ਗਿਆ
ਸਾਡੇ 100 ਕਿੱਲੇ ਵਾਲਾ ਚਲਾ ਜਾਂਦਾ ਜੀ।
ਨਾਲੇ
ਹਾਂ ਹਾਂ।
ਇੱਥੇ, ਉਹਦੇ ਕੋਲੇ 95 ਕਿੱਲੇ ਸੀ।
ਪ੍ਰੋਫੈਸਰ ਸੀ ਨਾਲੇ ਆਪ।
ਹੁਣ ਪ੍ਰੋਫੈਸਰ ਸੀ ਉਹਦਾ, ਉਹ ਮੁੰਡਾ ਵਕੀਲ ਸੀ,
ਪਰ ਉਹ ਤੇ ਉਹਨੇ ਟਰੱਕ ਚਲਾਇਆ।
ਹੂੰ ਹੂੰ।
ਉੱਥੇ ਜਾ ਕੇ ਪੰਪ ਤੇ ਲੱਗਿਆ। ਹੁਣ ਪਤਾ ਨਹੀਂ ਇਹਦੇ ਫਾਰਮ ਲਿਆ ਭਾਈ ਇੱਥੋਂ ਜ਼ਮੀਨ ਵੇਚ ਕੇ, ਵੀ ਐ ਨਹੀਂ ਪਤਾ ਵੀ ਲਿਆ ਕਿ ਨਾ ਲਿਆ।
ਆਪਾਂ ਉਹੀ ਗੱਲ ਕਹਿਣੇ ਵੀ ਜੇ ਤਾਂ ਜੀ ਜੇ ਤਾਂ
ਹੁਣ ਮੈਂ ਕਹਿ ਦਿਆਂ ਵੀ ਮੈਂ ਤਾਂ Bathinda ਏ ਕੋਠੀ ਲੈ ਲਈ,
ਹਾਂ,
ਕਿਸੇ ਨੇ ਕਿਹੜਾ ਵੇਖੀ ਆ ਵੀ ਮਾਡਲ ਟਾਊਨ ਚ ਲੈ ਲਈ ਭਾਈ
ਕਿਰਾਏ ਚ ਬਹਿ ਜਾ।
ਇੱਕ ਗੱਲ ਇਹਦੇ ਚ ਆਪਾਂ ਹੋਰ ਕਹਿੰਦੇ ਆ ਵੀ ਮੰਨ ਲਓ ਜੇ ਕਿਸੇ ਕੋਲੇ ਜ਼ਮੀਨ ਹੈ, ਉਹ ਖੇਤੀ ਕਰ ਸਕਦਾ ਹੈ, ਕਿਸੇ ਕੋਲੇ ਨੌਕਰੀ ਹੈ, ਉਹ ਚੰਗੀ ਕਮਾਈ ਕਰ ਰਿਹਾ।
ਉਹ। ਹਾਂ। ਹੂੰ ਹੂੰ
ਜੇ ਕਿਸੇ ਕੋਲੇ ਇੱਥੇ ਨਾ ਜ਼ਮੀਨ ਹੈ, ਨਾ ਨੌਕਰੀ ਮਿਲਦੀ ਹੈ, ਉਹਨੂੰ ਕਿਤੇ ਬਾਹਰ ਜਾਣ ਦਾ ਕੋਈ ਸਬੱਬ ਬਣਦਾ, ਫਿਰ ਕੋਈ ਮਾੜਾ ਵੀ ਨਹੀਂ।
ਹੂੰ।
ਉਹ ਤਾਂ ਕੀ ਮਾੜਾ ਹੈ,
ਜੇ ਕੋਈ ਅਗਲਾ ਰੋਟੀ ਜੋਗਾ ਕਰ ਲੈਂਦਾ ਹਨਾ
ਉਹ ਤਾਂ ਜਦੋਂ ਜੇ ਜਿਹਦਾ ਜਮਾ ਨਹੀਂ ਫਾਹ ਪੈਂਦਾ, ਉਹ ਤਾਂ ਜਾਵੇ ਵਿਚਾਰਾ।
ਕੁਛ। ਹਾਂ ਬਿਲਕੁਲ।
ਇਹ ਜਿਹੜਾ ਟਰੈਕਟਰ ਵਾਲਾ ਲੰਘਿਆ ਕੋਲੇ, ਇਹਦੇ ਕੋਲੇ ਕਿੱਲਾ 2 ਕਿੱਲੇ ਜ਼ਮੀਨ ਆ, ਐਸ਼ਾਂ ਕਰਦਾ।
ਹੂੰ ਹੂੰ
ਇਹਦੇ ਕੋਲੇ ਪੰਜ ਚਾਰ ਟਰੈਕਟਰ ਆ,
ਹੂੰ ਹੂੰ
ਕਿਰਾਏ ਦਾ ਕੰਮ।
ਲੋਡਰ ਜਿਹਾ ਹੈਗਾ ਭਰਨ ਨੂੰ, ਤੇ ਵਧੀਆ ਕੰਮ ਚਲਾਇਆ ਇਹ ਬੰਦੇ ਨੇ, ਘਰ-ਬਾਰ ਵਧੀਆ ਬਣਾਇਆ।
ਹੂੰ
ਮਸ਼ੀਨਾਂ ਲਈ ਬੈਠਾ ਬੇਅੰਤ।
ਹਾਂ।
ਹੂੰ।
ਮਜ਼ਦੂਰ ਬੰਦਾ ਵੀ ਵਧੀਆ ਸੌਖੀ ਰੋਟੀ ਖਾਂਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ, ਪੱਕੀ ਗੱਲ ਹੈ ਤਾਂ।
500 ਰੁਪਇਆ ਤੁਹਾਨੂੰ ਕਮਾ ਕੇ ਘਰੇ ਆਉਂਦਾ,
ਹੂੰ।
ਨਹੀਂ, ਹੋਰ ਵੀ ਬਿਮਾਰੀ ਆ ਫੇਰ ਨਹੀਂ।
ਦੋ ਤਿੰਨ ਟਾਈਮ ਚਾਹ ਪੀਂਦਾ, ਰੋਟੀ ਖਾਂਦਾ, ਖਰਚੇ ਥੋੜੇ, ਹਾਂ, ਤੇ ਮੌਜ ਉਹ ਕਰਦਾ, ਵਧੀਆ ਟਾਈਮ ਪਾਸ ਕਰਦਾ ਵਿਚਾਰਾ ਆਪਦਾ।
ਬਾਕੀ ਖਰਚੇ ਥੋੜੇ ਆ। ਆ ਕੱਲ ਪਰਸੋਂ ਮੁੰਡਾ ਦੱਸੀ ਜਾਂਦਾ ਸੀ, ਕਹਿੰਦਾ ਯਾਰ ਇੱਥੇ 6-700 ਰੁਪਏ ਕਿਲੋ ਦਾ ਗੰਢੇ ਹੈ, 6-700 ਰੁਪਏ ਕਿਲੋ।
ਹੂੰ
ਹਾਂ,
ਜੇ ਉਧਰ ਡਾਲਰ ਦੇ 60 ਬਣਦੇ ਆ ਤਾਂ ਫਿਰ ਚੀਜ਼ਾਂ ਵੀ ਤਾਂ ਉਨੀਆਂ ਹੀ ਮਹਿੰਗੀਆਂ ਹੋਣਗੀਆਂ,
ਖਰਚੇ ਬਹੁਤ ਹੈ, ਸਹੀ ਗੱਲ।
ਹੂੰ।
ਖਰੀਦਣੀਆਂ ਵੀ ਤਾਂ ਡਾਲਰਾਂ 'ਚ
ਪੈਸੇ ਤਾਂ
ਉਹ ਤਾਂ ਬਾਹਰ ਤਾਂ ਲੋਕ ਐ, ਸਾਡੇ ਵੀ ਵਡਿਆਈ ਦੇ ਮਾਰੇ ਕਈ Bathinda ਏ ਜਾਂਦੇ ਨੇ ਵੀ Bathinda ਏ ਸ਼ਹਿਰ 'ਚ ਬੈਠੇ।
ਪੈਂਦੀਆਂ। ਹਾਂ ਹਾਂ, ਵੀ ਸ਼ਹਿਰ 'ਚ ਜਾਣਾ। ਇੱਕ ਉਹ ਜਵਾਕਾਂ ਦਾ ਬੜਾ ਲੈਂਦੇ ਸਹਾਰਾ ਵੀ ਮੈਂ ਜਵਾਕਾਂ ਨੂੰ ਪੜਾਉਣਾ।
ਹਾਂ ਹਾਂ।
ਮੈਨੂੰ ਲੱਗਦਾ ਬਾਕੀ ਤਾਂ ਪੰਜਾਬ ਸਾਰਾ ਅਨਪੜ੍ਹ ਹੀ ਤੁਰਿਆ ਫਿਰਦਾ ਪਿੰਡਾਂ 'ਚ, ਜਿਹੜਾ ਸ਼ਹਿਰ 'ਚ ਜਾ ਕੇ ਪੜੂਗਾ।
ਹੂੰ ਹੂੰ।
ਆ ਸਕੂਲ ਤੱਕ ਆਇਆ ਪਿੰਡ 'ਚ ਹੀ।
ਉਹੀ ਤਾਂ ਗੱਲ ਹੈ।
ਸਕੂਲ ਤਾਂ ਹੁਣ ਉਹ ਕਿਹੜਾ ਥਾਂ ਜਿੱਥੇ ਹੈ ਨਹੀਂ।
ਸਕੂਲ ਤਾਂ ਸਰਕਾਰੀ ਸਕੂਲ ਹੀ ਵਧੀਆ ਹੁੰਦਾ ਜੀ,
ਸਕੂਲ ਤਾਂ ਹਰੇਕ
ਸਰਕਾਰੀ ਸਕੂਲ ਤੋਂ ਉੱਤੇ ਦਾ ਕੁਛ ਨਹੀਂ।
25 ਪੈਸੇ ਫੀਸ ਹੁੰਦੀ ਜਦੋਂ ਪੜ੍ਹਦੇ ਹੁੰਦੇ ਸੀ ਤੇ ਮਤਲਬ ਪੜ੍ਹਾਈ ਤਾਂ ਵਧੀਆ ਉਹਨਾਂ ਦੀ ਵੀ
ਜਿਹੜਾ ਬੰਦਾ ਆਪਦੀ ਬੋਲੀ 'ਚ ਨਹੀਂ ਪੜ੍ਹ ਸਕਦਾ, ਉਹ ਕਿਸੇ ਦੂਜੀ 'ਚ
ਨਹੀਂ, ਜਿਹੜੇ
ਹਨਾ।
ਬੋਲੀ 'ਚ ਨਹੀਂ ਪੜ੍ਹ ਸਕਦਾ।
ਪਹਿਲਾਂ ਲੱਗੇ ਆ ਸਰਕਾਰੀ 'ਚ ਪੜ੍ਹ ਕੇ ਲੱਗੇ ਆ।
ਲੱਗਿਆ, ਹਾਂ।
ਸਰਕਾਰੀ ਚ ਆ।
ਉਹੀ ਮੇਰੀ ਗੱਲ ਸੁਣੋ ਜੀ ਸਭ, ਮੈਂ ਜਿਹੜਾ ਕਿਹਾ।
ਹਾਂ। ਹੂੰ।
ਹਾਂਜੀ,
ਬਾਹਲੀਆਂ ਫੋਟੋਆਂ ਲਈ ਜਾਂਦੇ, ਕੋਈ ਗਲਤ ਕੰਮ ਤਾਂ ਨਹੀਂ ਆ।
ਆਦਾ ਫੜ ਕੇ ਉੱਥੋਂ ਦਾ ਹੱਸੀ ਜਾਂਦੇ ਆ, ਮੈਂ ਕਿਹਾ ਫੜ ਕੇ ਡੋਲੀ ਖੇਡਦੇ।
ਗਲਤ ਹੈ।
ਕਿਤੇ ਹੱਥ ਨੇ ਗੱਡੀ ਚੜਾ ਜਾਣ ਮੇਜਰ
ਬਾਪੂ ਦਾ ਕੀ ਨਾਮ ਹੈ?
ਮੇਜਰ।
ਬਾਪੂ ਨੂੰ ਲੈ ਕੇ ਜਾਣਾ ਬਸ।
ਛੱਪ ਦੇ ਪਾਉ
ਇਹ ਡਰਦਾ ਕਿ ਦਿੱਲੀ ਗਵਾ ਗਿਆ ਸੀ
ਅੱਛਾ,
ਪਹਿਲੇ ਤਾਂ ਉੱਥੇ ਬਿਮਾਰ ਹੋ ਗਿਆ, ਮਸਾ ਲਿੱਤਾ।
ਲਈ ਜਾਂਦੇ ਫੋਟੋਆਂ ਤਾਂ ਆਪਾਂ ਨੂੰ ਕੀ ਆ।
ਸਾਡੇ ਸ਼ੇਰਾ 4-500 ਨੂੰ ਬੰਦਾ ਨਹੀਂ ਮਿਲਦਾ ਲੈ ਦਿਹਾੜੀ ਦੇ, ਤੇ ਫਿਰ ਇੱਥੇ ਕੀ ਤੰਗੀ ਆ?
ਹਾਂਜੀ ਬਾਪੂ। ਦਿਹਾੜੀ ਤੇ ਇਹ। ਹਾਂ ਸਹੀ ਗੱਲ ਹੈ।
ਨਹੀਂ, ਕਿਨੂੰ 4-500 ਰੁਪਇਆ ਬਣ ਗਿਆ, ਰੋਟੀ ਟੁੱਕ ਸਾਰਾ ਆਪਣਾ,
ਹੂੰ ਹੂੰ
ਨਾਲੇ ਹੱਥ ਨੇ ਪਿਉਂਦੇ ਘੁੱਟ
ਤਿੰਨ ਵੇਲੇ ਦੋ ਤਿੰਨ
ਦੋ ਤਿੰਨ ਟਾਈਮ ਚਾਹ ਨਾ ਜਾਂ ਤੇ ਪੈਗ ਭਾਲਦੇ ਆ।
ਤੇ ਗਵਾ ਦੇਣ ਗਿਆ।
ਚਾਹ, ਤੇ ਫਿਰ ਉਹ ਉੱਥੇ ਕੀ ਕਰੇਗਾ?
ਹਾਂ,
ਕੀ ਗੱਲ ਝੂਠੀ ਆ?
ਹੂੰ। ਨਹੀਂ ਸਹੀ ਹੈ।
ਬੰਦਾ ਮਿਲਦਾ ਨਹੀਂ ਇੱਥੇ।
ਹੂੰ। ਇਹ ਕੰਮ ਤਾਂ ਜਿਵੇਂ ਪਹਿਲਾਂ ਕੱਲੀ ਖੇਤੀ 'ਚ ਕੰਮ ਹੁੰਦੇ ਸੀ, ਹੁਣ ਤਾਂ ਕੰਮ ਹੋਰ ਵੀ ਬਥੇਰੇ ਵਧ ਗਏ।
ਬੇ ਕਾਰੀਗਰ ਮਿਸਤਰੀ ਵਾਲੇ ਲੱਗੇ ਪਏ ਨੇ।
ਹਾਂ ਬਿਲਕੁਲ। ਮੈਂ ਕਹਿਣਾ ਵੀ ਬਾਹਰੋਂ ਆ ਕੇ ਹੋਰ ਯੂਪੀ ਬਿਹਾਰ ਤੋਂ ਆ ਕੇ ਇੱਥੇ ਲੋਕ ਜਿਹੜਾ ਕੰਮ ਕਰੀ ਜਾਂਦੇ ਆ, ਆਹ ਚਣਾਈ ਦਾ ਕਰੀ ਜਾਂਦੇ ਆ, ਕੋਈ ਆਪਣਾ ਜੋੜੀਆਂ ਦਾ ਕਰੀ ਜਾਂਦੇ ਆ, ਆਪਣੇ ਮੁੰਡੇ ਵੀ ਕਰ ਸਕਦੇ।
ਹੂੰ।
ਮੈਨੂੰ ਲੱਗਦਾ ਸ਼ਹਿਰ।
ਸਾਡੇ 10 ਰੇੜੀਆਂ ਤਾਂ ਇਹਦੇ ਵਾਲੀਆਂ ਲੱਗੀਆਂ ਤੇ ਗੋਲ ਗੱਪੇ ਵਾਲੀਆਂ, ਬਈਆਂ ਦੀਆਂ।
ਗੋਲ ਗੱਪਿਆਂ ਵਾਲੀਆਂ।
ਬਈਆਂ ਦੀਆਂ।
ਮੌਜਾਂ ਕਰਦੇ ਆ।
ਤੇ ਕਬਾੜ ਗਏ 10 ਕੋਈ ਕਬਾੜ ਗਿਆ ਸਾਡੇ ਪਿੰਡ 'ਚ ਬਈਏ ਹੀ।
ਦੁਕਾਨਾਂ ਪਾਈ ਬੈਠੇ।
ਉਹ ਮਾਨਸਾ ਵਾਲੀ ਸੜਕ ਤੇ ਘਰ ਲੈ ਕੇ ਪਾਲੇ ਉਹਨਾਂ ਨੇ, ਪਲਾਟ ਲੈ ਕੇ ਘਰ ਪਾਲੇ।
ਲਈ ਬੈਠੇ ਉਹ।
ਸਾਡੇ ਪਿੰਡ ਤਾਂ ਜੀ ਕਿਹਦੇ ਕੋਲ ਕਿੱਲਾ ਇੱਥੇ ਆ ਕੇ ਵਏ ਸਾਡੇ ਪਿੰਡ 'ਚ, ਉਹ ਤਾਂ ਬਾਦਲ ਦੇ ਮੁਕਾਬਲੇ ਚ ਆਊਗਾ।
ਸਹੀ ਗੱਲ ਹੈ, ਹਾਂ।
ਨਹੀਂ, ਗੱਲ ਸਹੀ ਹੈ।
ਸਾਡੇ ਪਿੰਡ ਦੇ ਨਾ
ਸਾਡੇ ਪੱਖ ਕਰਦੇ ਬਾਹਰਲੇ ਬੰਦੇ ਦਾ।
ਕਰਦੇ ਆ।
ਅੱਛਾ।
ਤੰਗ ਨਹੀਂ ਕਰਦੇ, ਉਹਦਾ ਨਾਲ ਪੱਖ ਕਰਨਗੇ।
ਆਪਣੇ ਹੁਣ ਤੋੜੇ ਵੇਚਦੀ ਜਿਹੜੀ
ਜਿਹੜਾ ਇੱਥੋਂ ਬਾਹਰ ਵਗ ਗਿਆ ਮੁੜ ਕੇ ਆਉਂਦਾ ਛਿੱਤਰ ਖਾ ਕੇ।
ਸਿਵਿਆਂ ਚ ਆ ਕੇ ਬੈਠੀ।
ਟੁੱਕ ਨੂੰ ਕੁੱਕ ਦਾਦੀ ਲੈ।
ਹਾਂ, ਪੂਰੀ ਚੜਾਈ ਆ ਉਹ।
ਕਿਵੇਂ? ਕੌਣ?
ਸੰਤਰੇ ਸੀ ਤੌੜੇ।
ਘੁਮਿਆਰ ਨਹੀਂ ਹੁੰਦੇ।
ਪਰਜਾ ਪਾਸੀ।
ਤੌੜੇ ਵੇਚ ਦਿੰਦੇ ਆ।
ਅੱਛਾ, ਹਾਂਜੀ ਹਾਂਜੀ।
ਤੋੜੇ ਵੇਚਦੇ ਸਿਵਿਆਂ 'ਚ ਬੈਠੇ ਸੀ।
ਪੂਰੇ ਕਾਇਮ ਹੈ ਜਮਾ ਇਸ ਟਾਈਮ।
ਕੋਠੀ ਪਾਈ ਬੈਠੀ ਲੈ ਹੁਣ।
ਅਸੀਂ ਚੁੱਲ੍ਹੇ ਤੇ ਹਾਰੇ ਲਏ ਆ, 3500 ਤਾਂ ਅਸੀਂ ਦਿੱਤਾ ਹੈ ਤੇ 3000 ਗੱਗੇ ਨੂੰ ਦਿੱਤਾ ਹੈ।
ਫੇਰ
ਚੁੱਲ੍ਹੇ ਅੱਗੇ ਕੱਚੇ ਚੁੱਲ੍ਹੇ।
ਅੱਗੇ ਉਹੀ ਕੱਚਿਆਂ ਤੇ ਚੱਲ ਪੈਂਦਾ ਸੀ ਤੇ ਹੋਰ।
ਅੱਗੇ ਬੜੀਆਂ ਪੱਥਰ ਲੈਂਦੀਆਂ ਸੀ।
ਇਹ ਵੀ ਗੱਲ ਹੈ। ਚਲੋ ਉਹਨਾਂ ਦਾ ਵੀ ਰੁਜ਼ਗਾਰ ਹੋ ਗਿਆ।
ਬਸ।
ਇਹ ਲਿਜਾਈ ਦਾ ਭਿੰਡੀ ਜਾਏਗੀ ਚੰਡੀਗੜ੍ਹ ਵਾਲੇ ਜੀ, ਤੇ ਉਸ ਦਾ ਤੋਂ ਮੁੜੇ ਜਲਾ।
ਇੱਕ ਗੱਲ ਹੈ ਬਾਪੂ, ਦੇਖ ਲਾ ਆਪਣੇ, ਨਹੀਂ ਗੱਲ ਠੀਕ ਆ, ਆਪਣੇ ਮੈਂ ਕਿਹਾ ਵੀ ਲੋਕ ਕਿੰਨੇ ਪਿਆਰੇ, ਕਿੰਨੇ ਭੋਲੇ ਆ, ਜਿਸ ਹਿਸਾਬ ਨਾਲ ਤੁਸੀਂ ਸਾਡੇ ਨਾਲ ਗੱਲਾਂ ਕਰੀ ਜਾਂਦੇ ਹੋ, ਜਮਾਂ ਐਂ ਲੱਗੀ ਜਾਂਦਾ ਵੀ ਜਿਵੇਂ ਮੈਨੂੰ ਨਹੀਂ ਲੱਗਦਾ ਵੀ ਯਾਰ ਮੈਂ ਕੋਈ ਪ੍ਰੋਗਰਾਮ ਕਰੀ ਜਾਂਦਾ ਜਾਂ ਕੋਈ। ਮੈਂ ਤਾਂ ਆਪ ਜਿਵੇਂ ਦਿਲੋਂ ਗੱਲਾਂ ਕਰੀ ਜਾਂਦਾ ਹਨਾ, ਆਪਾਂ ਹੱਸੀ ਜਾਂਦੇ ਹਾਂ।
ਦੱਸੇ ਨਾ, ਠੀਕ ਹੈ।
ਪਰ ਬਹੁਤ ਜਗ੍ਹਾ ਦੇ ਉੱਤੇ ਐਂ ਲੱਗਦਾ ਵੀ ਯਾਰ ਲੋਕ ਐਂ ਸਮਝ ਲੈਂਦੇ ਆ ਵੀ ਪਤਾ ਨਹੀਂ ਕੀ ਹੋ ਜਾਊਗਾ।
ਹਾਂ।
ਸੱਚੀ ਵੀ ਮੈਂ ਉਹ ਕੱਲ ਪਰਸੋਂ ਗਏ ਇੱਥੇ ਕਿਤੇ ਰਿਕਾਰਡ ਕਰਨ ਤੇ ਉਹ ਕਹਿੰਦਾ ਸੀ ਹਾਂ ਰਿਕਾਰਡ ਤਿਆਰ ਤੁਰ ਹੋ ਕੇ ਬੰਦਾ ਬੈਠ ਗਿਆ ਤੇ ਉਹਦੇ ਮਾਈਕ ਲਾਇਆ, ਉਹ ਕਹਿੰਦਾ ਮੈਂ ਤਾਂ ਨਹੀਂ ਬੋਲਦਾ। ਚਲੋ ਠੀਕ ਹੈ ਬਾਪੂ, ਫਿਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ ਵਰਿੰਦਰ।
ਚੰਗਾ ਜੀ।
ਕਰਦੇ ਬੰਦ।
ਤੇ ਨਹੀਂ ਬੋਲਦੇਗਾ ਫੜ ਕੇ ਜਾਵਾਂਗੇ ਉਹਨੂੰ ਕਹਿੰਦੇ।
ਆ ਦੇ ਦਿਓ ਜੀ।